ਕਰੋ ਭਾਜੀ, ਜਿਹੜੀ ਮਰਜ਼ੀ ਗੱਲ ਕਰੋ। ਫਿਰ ਕੀ ਆ, ਗੁਰਪ੍ਰੀਤ ਇੱਧਰੋਂ ਮੈਨੂੰ ਭਾਈ ਦੇ ਲਾਗੇ ਬਹਿਣ ਦੇ। ਇੱਧਰੋਂ ਇੱਧਰੋਂ ਮੈਨੂੰ ਬਹਿਣ ਦੇ। ਹਾਂਜੀ ਭਾਜੀ, ਇੱਧਰੋਂ ਮੰਮੀ।
ਅੱਜ ਮੰਮੀ ਇੱਧਰ ਆਈ, ਉਹਨਾਂ ਨੂੰ ਗੱਲ ਕਰਨ ਦਵਾ।
ਉਧਰੋਂ ਮੈਨੂੰ ਭਾਈ ਲਾਗੇ ਬਹਿਣ ਦਿਓ।
ਉਹ ਕੋਈ ਨਹੀਂ, ਉੱਥੇ ਬਹਿ ਜਾਣਾ ਠੀਕ ਹੈ।
ਹਾਂਜੀ ਭਾਜੀ।
ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨੀ ਲੱਕੀ ਦੀ।
ਲੱਕੀ ਦੀ?
ਲੱਕੀ।
ਲੱਕੀ ਕਿਹੜਾ ਯਾਰ? ਤੂੰ ਤੇਰੇ ਵੀਹ ਦੇ ਯਾਰ ਆ।
ਲੱਕੀ ਆ ਜਵਾਨ ਜਿਹਾ, ਜਿਹਨੇ ਪੱਗ ਬੰਨੀ ਹੁੰਦੀ, ਸਰਦਾਰ।
ਸਰਦਾਰ? ਮਾੜਾ ਮੋਟਾ ਹੁਲੀਆ ਤੇ ਦੱਸ ਯਾਰ।
ਹੁਲੀਆ ਦੱਸਣ ਤੇ ਦਿਆਂ ਵਾਂ ਯਾਰ, ਸਰਦਾਰ ਜਿਹਾ ਦੀ ਘਰ ਦੀ ਮਰਦਰੀ ਮਦਰੀ ਜੀ ਆ। ਕਿੰਨੇ?
ਅੱਛਾ ਅੱਛਾ, ਠੀਕ ਹੈ ਠੀਕ ਹੈ, ਸਮਝ ਗਿਆ ਤੇਰੀ ਗੱਲ। ਉਹ ਜਿਹੜਾ ਤੇਰੇ ਵਿਆਹ 'ਚ ਗਾੜੀ ਗਾੜੀ ਭੱਜਾ ਫਿਰਦਾ ਸੀ?
ਆਹੋ, ਉਹੀ ਉਹੀ।
ਹੈਂ, ਉਹ ਬੰਦਾ ਕੋਈ ਦੱਸ, ਉਹਦੇ ਮਗਰ ਲੱਗੇ ਤੁਸੀਂ? ਉਹ ਤੇ ਤੁਹਾਡੇ ਵਿਆਹ ਵਿੱਚ ਤੈਨੂੰ ਦੱਸਾਂ ਕਿੰਨਾ ਫਰੂਟ ਵਧਿਆ ਸੀ, ਲਿਫਾਫੇ ਭਰਾ ਭਰਾ ਰਾਤ ਨੂੰ ਲੈ ਗਿਆ ਵਾ, ਤੇ ਵਹੁਟੀ ਉਹਦੀ ਇੰਨੇ ਲਿਫਾਫੇ ਫੜ ਕੇ ਤੇ ਹਲਵਾਈਆਂ ਲਾਗੇ ਖਲੋਤੀ ਸੀ, ਨਾਲੇ ਚੋਰ ਤੇ ਨਾਲੇ ਚਤਰ। ਉਹਦਾ ਇਰਾਦਾ ਵੀ ਮੇਰੇ ਗੱਲਾਂ ਨਾ ਦੱਸ ਦੇ, ਉਹ ਮੈਨੂੰ ਭੰਡ ਗਿਆ ਵਾ।
ਯਾਰ ਚੱਲ ਇਹ ਤੇ ਛੋਟੀਆਂ ਮੋਟੀਆਂ ਗੱਲਾਂ, ਗੱਲਾਂ ਤੇ ਪੈਸਿਆਂ ਦੀ ਹੁੰਦੀਆਂ। ਉਹ ਕਹਿੰਦਾ ਮੈਂ ਤਾਂ ਦੋ ਲੱਖ ਲੈ ਗਿਆ ਇਹ ਦੋ ਦੇ ਚਾਰ ਕਰਨ ਲਈ।
ਚੱਲ ਵੇ ਤੂੰ ਬੈਠਾ ਰਹਿ, ਇਲਜ਼ਾਮ ਉਹ ਤੇ ਮੁੰਡੇ ਤੇ ਲੱਗਾ ਲਾਉਣ, ਜਿਹਨੇ ਤੇਰੀ ਇੰਨੀ ਮਦਦ ਕੀਤੀ, ਤੈਨੂੰ ਪੈਸੇ ਦਿੱਤੇ ਦੂਣੇ ਦਊ, ਗ- ਇੰਨੀਆਂ ਗੱਲਾਂ ਕਰਕੇ ਗਿਆ, ਤੂੰ ਉਹਨਾਂ ਨਾਲ ਰੋਟੀਆਂ ਖਾਣੀਆਂ। ਉਹਨਾਂ ਤੋਂ ਪੁੱਤ ਮੈਨੂੰ ਪੁੱਛਿਆ, ਮੈਂ ਆਖਿਆ ਪੁੱਤ ਜੋ ਜੀ ਕਰਦਾ ਖੜੋ। ਉਹਦੀ ਘਰ ਦੀ ਨੂੰ ਮੈਂ ਆਖਿਆ, ਮੈਂ ਕਿਹਾ ਘਰਦਿਆਂ ਵਾਸਤੇ ਰੋਟੀ ਪਾਣੀ ਖਾਣੀ, ਉਹ ਇਸ ਤਰ੍ਹਾਂ ਦਾ ਬੰਦਾ ਨਹੀਂ, ਤੂੰ ਤਾਂ ਉਹਨੂੰ ਸਿੱਧਾ ਚੋਰ ਹੀ ਬਣਾਤਾ। ਆਪਣੀਆਂ ਗੱਲਾਂ ਢੱਕਣ ਦਾ ਮਾਰਾ ਤੂੰ ਉਹਨਾਂ ਨੂੰ ਚੋਰ ਬਣਾਈ ਜਾਂਦਾ।
ਮੰਮੀ, ਤੁਸੀਂ ਉਹਦੇ ਮਗਰ ਲੱਗ ਕੇ ਤੇ ਮੈਨੂੰ ਭੰਡਣ ਦੇ, ਦੱਸੋ।
ਉਹਦੀ ਵੀ ਮਾਂ ਮੈਂ, ਇਹ ਲੱਕੀ ਦੀ ਵੀ ਮਾਂ ਬਣੀ ਫਿਰਦੀ ਐ।
ਭਰਾਵਾ ਅਜੇ ਤੱਕ ਉਹ ਉੱਚੀ ਜ਼ੁਬਾਨ ਨਾਲ ਮੇਰੇ ਨਾਲ ਨਹੀਂ ਕੂਏ, ਉਹਦੀ ਘਰ ਦੀ ਨੇ ਮੈਨੂੰ ਵੀਹ ਵੀਹ ਗੱਲਾਂ ਕੀਤੀਆਂ ਤੇਰਾ ਕਰਕੇ।
ਉਹ ਮੰਮੀ, ਉੱਚੀ ਜ਼ਬਾਨ ਨਾਲ ਨਹੀਂ ਉਹ ਕੁੰਦੇ ਹੁੰਦੇ, ਜਿੰਨਾ ਮਿੱਠੀਆਂ ਛੁਰੀਆਂ ਮਾਰਨੀਆਂ ਵਾ। ਉਹਨਾਂ ਦੇ ਮਗਰ ਲੱਗ ਕੇ ਤੁਸੀਂ ਸਾਨੂੰ ਘਰੋਂ ਕੱਢਣ ਦੇ ਪਏ ਜੇ। ਜਿਹੜਾ ਮਾੜਾ ਬੰਦਾ ਹੁੰਦਾ ਨਾ, ਉਹ ਤੇ ਹਰ ਕੋਈ ਵਾਰ ਕਰਦਾ ਵਾ। ਹੁਣ ਤੁਹਾਨੂੰ ਪਤਾ ਇਹ ਫਸੇ ਆ।
ਸੋਨੂ ਭਾਜੀ, ਮੇਰੀ ਸੁਣੋ ਗੱਲ। ਉਹ ਛੋਟੀਆਂ ਮੋਟੀਆਂ ਗੱਲਾਂ ਵਾ, ਸਬਜ਼ੀਆਂ ਲੈ ਜਾਣੀਆਂ ਜਾਂ ਕੋਈ ਫਰੂਟ ਲੈ ਜਾਣਾ, ਉਹ ਤੇ ਤੁਸੀਂ ਗੱਲ ਹੀ ਨਾ ਕਰੋ। ਉਹ ਗੱਲਾਂ ਉਦੋਂ ਹੀ, ਹੁਣ ਇਹ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ। ਗੱਲ ਇਹ ਅਸੀਂ ਤੁਹਾਨੂੰ ਪੁੱਛਣ ਡਏ ਆ ਕਿ ਉਹ ਆਖਣ ਡਏ ਆ ਵੀ ਅਸੀਂ ਇਹਦੇ ਕੋਲ ਤਿੰਨ ਚਾਰ ਲੱਖ ਰੁਪਈਆ ਲੈਣਾ ਵਾ। ਗੱਲ ਇਹ ਹੋਣ ਡਈ ਆ, ਤੁਸੀਂ ਉਹਨਾਂ ਦੇ ਪੈਸੇ ਦੇਣੇ ਕਿ ਨਹੀਂ ਦੇਣੇ?
ਭਾਬੀ, ਜੇ ਲਿਆ ਹੁੰਦਾ ਤੇ ਜਾਂ ਉਹਨਾਂ ਲੈਣਾ ਵਾ ਤੇ ਮੈਂ ਭਾਜੀ ਨੂੰ ਕਹਿ ਦਿੰਦਾ, ਭਾਜੀ ਕੋ ਮੰਗ ਲੈਂਦਾ, ਤੇ ਜੇ ਲੈ ਲੈਣ ਵੀ ਜਾਂਦਾ ਮੈਂ ਤੇ ਭਾਈ ਨਾਲ ਖੜਦਾ ਮੈਂ, ਤੇ ਮੈਨੂੰ ਕੀ ਲੋੜ ਹੈ ਚੋਰੀ ਛੁਪੇ ਲੈਣ ਦੀ, ਦੱਸੋ?
ਭਾਜੀ ਭਾਜੀ ਮੇਰੀ ਗੱਲ ਸੁਣੋ।
ਤੇ ਜੇ ਤੁਸੀਂ ਬੈਠੇ ਜੇ, ਮੈਨੂੰ ਤੁਹਾਡੇ ਯਾਰਾਂ ਦੋਸਤਾਂ ਦੀ ਗਾਂਹ ਕਿਉਂ ਲੋੜ ਸੀ?
ਚਲੋ ਤਾਂ ਠੀਕ ਹੈ, ਮੇਰੀ ਗੱਲ ਸੁਣੋ।
ਨਾ ਸਾਡੀ ਕੀ ਵਾਕਫੀ, ਸਾਡੀ ਕੀ ਵਾਕਫੀ ਭਾਈ ਜੀ ਉਹਨਾਂ ਨਾਲ, ਤੁਸੀਂ ਆਪ ਦੱਸੋ।
ਜੇ
ਵਾਹ ਵੀ ਤੂੰ ਵੀ ਤੇ ਭੈਣ ਹੀ ਆ।
ਪਰ ਪੈਸੇ ਧੇਲੇ ਦੀ, ਪੈਸੇ ਧੇਲੇ ਦੀ ਕਾਹਦੀ ਵਾਕਫੀ ਹੋਈ ਉਹਨਾਂ ਨੇ?
ਤੂੰ ਰਾਣੇ ਦੀ ਭੈਣ ਤੇ ਉਹਦੀ ਵੀ ਭੈਣ ਹੀ ਆ।
ਮੇਰੀ ਗੱਲ ਸੁਣ ਗੁਰਪ੍ਰੀਤ, ਤੂੰ ਬੜੀਆਂ ਵਾਕਬੀਆਂ ਕੱਢੀਆਂ ਸੀ ਜਦੋਂ ਤੂੰ ਠੱਗੀਆਂ ਮਾਰਨੀਆਂ ਸੀ। ਇਹ ਗੱਲ ਤੂੰ ਛੱਡ ਦੇ। ਤੂੰ ਤਾਂ ਪਤਾ ਨਹੀਂ ਕਿੱਥੋਂ ਕਿੱਥੋਂ ਜਨਾਨੀਆਂ ਫਸਾਈਆਂ ਸੀ ਤੇ ਇਹਨਾਂ ਨੇ ਫਸਾਏ ਸੀ ਬੰਦੇ। ਇਹ ਵਾਕਬੀ ਤੇ ਤੁਸੀਂ ਬੜੀ ਦੂਰ ਤੱਕ ਕਰ ਸਕਦੇ ਜੇ। ਇਹ ਚੇਤਾ ਕਰੋ ਵੀ ਉਹਦੇ ਪੈਸੇ ਤੁਹਾਂ ਦੇਣੇ ਆ, ਖਾਦੇ ਆ।
ਆਪਾਂ ਲਏ ਨਹੀਂ ਤੇ ਦੇਣੇ ਕਿੱਥੋਂ ਐ, ਬੋਲੋ ਸੋ।
ਉਹ ਚੁੱਪ ਕਰੋ, ਮੇਰੀ ਗੱਲ ਸੁਣੋ, ਰੌਲਾ ਨਾ ਪਾਈ। ਚਲੋ ਮੇਰੀ ਗੱਲ ਸੁਣੋ ਭਾਜੀ, ਸਿੱਧੀ ਜੀ ਗੱਲ ਜੀ, ਭਾਵੇਂ ਉਹ ਮੇਰਾ ਯਾਰ ਆ, ਜੇ ਤੁਸੀਂ ਉਹਦੇ ਕੋਲ ਪੈਸੇ ਲਏ ਆ ਨਾ ਤੇ ਤੁਹਾਨੂੰ ਪੈਸੇ ਵਾਪਸ ਕਰਨੇ ਪੈਣੇ ਆ।
ਭਾਜੀ ਮੈਂ ਨਹੀਂ ਲੈ ਤੇ ਮੈਂ ਵੀਹ ਵਾਰੀ ਕਹਿਣਾ ਮੈਂ ਨਹੀਂ ਲੈ।
ਜੇ ਨਹੀਂ ਲਏ ਕੋਈ ਨਹੀਂ, ਉਹ ਤਾਂ ਆਪਾਂ ਉਹਨਾਂ ਦੇ ਸਾਹਮਣੇ ਗੱਲ ਹੋ ਜੂਗੀ ਨਾ, ਮੂੰਹ ਤੇ ਗੱਲ ਹੋ ਜੂਗੀ, ਕੋਈ ਗੱਲ ਨਹੀਂ ਆ। ਉਹ ਤਾਂ ਸੱਦ ਕੇ ਗੱਲ ਹੋ ਜੂਗੀ, ਕੋਈ ਗੱਲ ਵੱਡੀ ਗੱਲ ਨਹੀਂ ਕੋਈ ਚੱਕਰ ਨਹੀਂ ਆ।
ਅਸੀਂ ਚੋਰ ਨਹੀਂ, ਚੋਰ ਦੇ ਭਾਈ ਨਹੀਂ ਤੁਸੀਂ ਸਾਡੇ ਤੇ ਐਵੇਂ ਇਲਜ਼ਾਮ ਲਾਈ ਜਾਂਦੇ ਭਾਜੀ।
ਇਲਜ਼ਾਮ ਵਾਲੀ ਕਿਹੜੀ ਗੱਲ ਹੈ? ਉਹ ਕਹਿਣ ਦੇ ਵੀ ਘਰੇ ਆ ਕੇ ਗੱਲ ਕੀਤੀ ਪਾ।
ਭਾਜੀ ਮੇਰੀ ਗੱਲ ਸੁਣੋ।
ਹਾਂ,
ਰਣਜੀਤ, ਕੋਈ ਕਿਸੇ ਦਾ ਨਜਾਇਜ਼ ਦਿਵਾਲੇ ਹੋ ਸਕਦਾ ਵਾ? ਉਹ ਵੀ ਸਾਡੇ ਘਰ ਆਣ ਕੇ ਉਹਨਾਂ ਦੀ ਕਿੱਦਾਂ ਹਿੰਮਤ ਪਈ ਆਣ ਕੇ ਇੱਥੇ ਆ ਗੱਲ ਕਹਿਣ ਦੀ ਕਿ ਇਹਨਾਂ ਨੇ ਪੈਸੇ ਲਏ ਆ?
ਉਹਨਾਂ ਤੁਹਾਡੇ ਬਾਰੇ ਕਿਉਂ ਕਹਿਣਾ ਵਾ? ਉਹਨਾਂ ਨੇ ਕੀ ਦੁਸ਼ਮਣੀ ਤੁਹਾਡੇ ਨਾਲ, ਦੱਸੋ ਬਈ?
ਇੰਨਾ ਉਹਨਾਂ ਚਿਰ ਹੋ ਗਿਆ ਵਰਤਦਿਆਂ ਨੂੰ, ਅਜੇ ਤੱਕ ਉਹਨਾਂ ਕਦੀ ਕੋਈ ਇਲਜ਼ਾਮ ਨਹੀਂ ਲਿਆ।
ਦੱਸੋ।
ਸਿਰਫ ਤੁਹਾਡਾ ਕਰਕੇ ਸਾਨੂੰ ਗੱਲਾਂ ਸੁਣਾ ਕੇ ਗਏ, ਨਾਲੇ ਬੇਇੱਜ਼ਤੀ ਕਰਕੇ ਗਏ। ਆਹ ਵੇਖ ਕੁੜੀ ਸ- ਉਹ ਇਹ ਉਹ ਮੁੱਠੀ ਹੋਣ ਦੀ ਮਾਰ- ਮਾਰੀ ਇਹ ਗਿੱਠ ਲੰਮੀ ਇਹਦੀ ਜ਼ੁਬਾਨ, ਕਿਤੇ ਚੁੱਪ ਨਾ ਕੁੜੀ ਕਰੇ।
ਮੰਮੀ ਜੀ, ਸਾਨੂੰ ਕਿਉਂ ਨਹੀਂ ਉਹਨਾਂ ਨੇ ਕਹਿਤਾ ਕਿ ਤੁਸੀਂ ਸਾਡੇ ਪੈਸੇ ਖਾਦੇ ਆ? ਅਕਸਰ ਇਹਨਾਂ ਨੇ ਖਾਦੇ ਆ ਤੇ ਉਹ ਤਾਂ ਹੀ ਇੱਥੇ ਆਏ ਨੇ।
ਉਹਨਾਂ ਲੈ ਆ ਭੈਣਾ, ਖਾਧੇ ਆ।
ਉਹ ਤੇ ਇਹਨੂੰ ਫੜਨ ਨੂੰ ਪੈਣ ਡਈ ਸੀ, ਉਹਨੇ ਤੇ ਇਹਦੇ ਵਾਲ ਵੂਲ ਪੁੱਟ ਦੇਣੇ ਸੀ ਜੇ ਮੈਂ ਨਾ ਲਾਗੇ ਹੁੰਦੀ ਤੇ।
ਅੱਛਾ, ਬ- ਉਹਦਾ ਹਾਲ ਕੀ ਹੋਣਾ ਸੀ ਫਿਰ? ਬਚਦੀ ਹੋ ਮੇਰੇ ਹੱਥੋਂ?
ਤੇ ਫੜ ਲੈਣਾ ਸੀ। ਇੱਕ ਮਿੰਟ, ਨਜਾਇਜ਼ ਆਏ ਸੀ ਨਾ ਉਹ, ਤੁਸੀਂ ਉਹਨਾਂ ਦੇ ਪੈਸੇ
ਹਾਂ ਹਾਂ, ਤੇ ਨਜਾਇਜ਼ ਹੈ, ਆਪਾਂ ਖਾਧਾ ਹੀ ਨਹੀਂ ਤੇ ਆਪਾਂ ਕਿਉਂ ਲੈ। ਉਹ ਵੇਖਦੇ ਨਾ ਲੋਕੀ ਜਦੋਂ ਇਹਨਾਂ ਦਾ ਅਖਬਾਰਾਂ ਅਖਬਾਰਾਂ ਵਿੱਚ ਨਾਂ ਆ ਗਏ ਤੇ ਹਰ ਕੋਈ ਇੰਝ ਹੀ ਮੂੰਹ ਚੁੱਕ ਕੇ ਆ ਜਾਏਗਾ ਸਾਡੇ ਕੋਲ ਪੈਸੇ ਲੈਣ।
ਗੱਲ ਕਰਨ ਦੇ ਭਾਬੀ ਨੂੰ, ਦੱਸ ਕੀ ਕਹਿਣ ਦੀ ਭਾਬੀ।
ਨਹੀਂ ਸਾਨੂੰ।
ਆਹੋ, ਜਿਹਨੇ ਦਸ ਵੀ ਲੈਣੇ ਉਹ ਵੀ
ਹਾਂ,
ਤੁਹਾਂ ਨਹੀਂ ਸੀ ਨਾ ਦੇਣੇ, ਤੁਹਾਂ
ਕਹੂਗਾ ਪੰਜ ਸੌ ਲੈਣਾ ਵਾ।
ਨਹੀਂ ਦੇਣੇ, ਨਹੀਂ ਦੇਣੇ, ਆਪਾਂ ਲਏ ਨਹੀਂ ਤੇ।
ਨਹੀਂ ਦੇ ਨਹੀਂ ਖਾਦੇ ਨਾ, ਤੇ ਤੂੰ ਕਿਉਂ ਨਹੀਂ ਉਹਨੂੰ ਉਸ ਟਾਈਮ ਕਿਹਾ? ਉਸ ਟਾਈਮ
ਤੇ ਮੈਂ ਕਿਹਾ ਮੈਂ ਕਿਹਾ ਸਬੂਤ ਦੇ ਫਿਰ। ਉਹਦੇ ਕੋਲ ਸਬੂਤ ਤੇ ਨਿਕਲਿਆ ਨਹੀਂ ਖੜੇ ਖਲੋਤੇ ਕੋ।
ਨੀ ਭੈਣ ਭਰਾਵਾਂ ਤੇ ਸਬੂਤ ਨਹੀਂ ਹੁੰਦਾ।
ਆ ਨਾ ਉਹਦੀ ਵਹੁਟੀ ਕੋ ਨਿਕਲਿਆ ਸਬੂਤ ਫੇਰ।
ਸਾਨੂੰ ਕਿਸੇ ਦੇ ਸਾਹਮਣੇ ਦਿੱਤੇ ਪੈਸੇ ਉਹਨਾਂ ਨੇ।
ਹਾਂ, ਕੋਈ ਦਿਓ ਪ੍ਰੂਫ, ਫਿਰ ਦੇਣ ਵਾਲੇ ਆਪਾਂ ਹੀ ਬਣਾਂਗੇ।
ਨਹੀਂ, ਹੁਣ ਤੈਨੂੰ ਇਹ ਭਰਾ ਦਊ ਤਾਂ ਸਬੂਤ ਦਊਗਾ? ਉਹ ਵੀ ਤੇਰਾ ਭਰਾ ਹੀ, ਭਰਾ ਹੀ ਬਣਿਆ।
ਇਹ ਤਾਂ ਸਾਡੇ ਭੈਣ ਭਰਾ ਹੋ ਗਏ ਨਾ, ਰਿਸ਼ਤੇਦਾਰ ਆ ਨਾ, ਉਹਨਾਂ ਨੂੰ
ਉਹ ਤੇ ਸਾਡਾ ਸਾਡੇ ਸਕੇ ਭਰਾ
ਉਹ ਵੀ
ਨਹੀਂ ਮੰਮੀ, ਮੇਰੀ ਗੱਲ ਸੁਣਾ,
ਸਾਡੀ ਦੁਸ਼ਮਣੀ ਕਾਹਦੀ ਆ?
ਭਰਾ ਵਾ ਨਾ ਜਦੋਂ ਬਣਾ ਲਈਏ।
ਉਹ ਵੀ ਆਪਣੀ ਜਗ੍ਹਾ ਸੱਚੇ ਆ। ਜੇ ਉਹਨਾਂ ਨੇ ਕੋਈ ਪੈਸਾ ਦਿੱਤਾ ਨਾ
ਹਾਂ ਭਾਜੀ।
ਹਾਂਜੀ ਭਾਜੀ, ਕੋਈ
ਤੇ ਉਹਨਾਂ ਤੋਂ ਕੋਈ ਨਾ ਕੋਈ ਸਬੂਤ ਹੀ ਹੋਊਗਾ, ਤੇ ਜੇ
ਹੂੰ।
ਕੋਈ ਲਿਖਤ ਪੜ੍ਹ ਦਿਖਾਓ।
ਹੋਊਗਾ ਹੋਊਗਾ, ਐਡੀ ਗੱਲ ਨਹੀਂ, ਜੇ ਉਹਨਾਂ
ਹਾਂ,
ਪਰ ਉਹ ਉਹ ਰਾਣੇ ਰਾਣੇ ਉਹ ਕਹਿ ਗਏ ਸਾਡੇ ਕੋਲ ਸਬੂਤ ਨਹੀਂ, ਅਸੀਂ ਨਗਦ ਪੈਸੇ ਦਿੱਤੇ ਆ।
ਕੋਈ ਦਿੱਤੇ ਤਾਂ ਹੋਊਗਾ।
ਲੈ ਭਾਜੀ, ਮੈਂ ਹੁਣ ਉਹ ਉਹ ਦੋ ਲੱਖ ਕਹਿਣ ਦੇ ਤੇ ਮੈਂ ਕਹੂੰਗਾ ਮੈਂ ਪੰਜ ਤੁਹਾਡੇ ਕੋਲ ਲੈਣਾ ਜੀ।
ਨਗਦ ਨੋਟ ਦਿੱਤੇ, ਨੋਟ। ਉਹਨਾਂ ਕਿਹਾ ਨੋਟ ਦਿੱਤੇ, ਨੋਟ।
ਰਣਜੀਤ, ਮੇਰੀ ਸੁਣੋ ਗੱਲ, ਜਿੱਦਣ ਇਹਨੇ ਵਿਆਜੀ ਪੈਸੇ ਦਿੱਤੇ ਸੀ, ਮੇਰੇ ਕੋਲ ਫੋਨ ਤੇ ਰੋਣ ਡਈ ਸੀ। ਇੱਕ ਵਾਰੀ ਇਹਨੇ ਸਬੂਤ ਲਿਆ ਸੀ, ਦੂਜੀ ਵਾਰ ਇਹਨੇ ਕੋਈ ਸਬੂਤ ਨਹੀਂ ਲਿਆ, ਇਹਨੇ ਉਹਨੂੰ ਉਦਾਂ ਹੀ ਪੈਸੇ ਫੜਾਤੇ ਸੀ।
ਤੇ ਚੈੱਕ ਤੇ ਹੈਗਾ ਸੀ ਨਾ ਭਾਬੀ, ਚੈੱਕ ਨਹੀਂ ਬਾਉਂਸ ਹੋ ਗਿਆ ਤੇ ਫਿਰ ਮੇਰਾ ਕੀ ਕਸੂਰ? ਚੈੱਕ ਤੇ ਲਿਆ ਨਾ ਮੈਂ ਅਗਲੀ ਕੋ।
ਪਹਿਲਾਂ ਹੀ ਚੈੱਕ ਸੀ, ਦੂਜੀ ਵਾਰੀ ਕਿਹੜਾ ਚੈੱਕ ਲਿਆ ਸੀ ਉਹਦੇ ਕੋਲ ਤੂੰ?
ਉਹ ਚਲੋ ਪੁਰਾਣੀਆਂ ਗੱਲਾਂ ਛੱਡੋ ਤੁਸੀਂ, ਹੁਣ ਤੇ ਫੇਰ ਪੁਰਾਣੀਆਂ ਗੱਲਾਂ ਤੇ
ਉਹ ਪੁਰਾਣੀਆਂ ਦਾ ਤਾਂ ਕੋਈ ਫਾਇਦਾ ਨਹੀਂ।
ਉਹ ਫੇਰ
ਲੜੀ ਜਾਂਦੇ
ਆ
ਭਾਬੀ ਪੁਰਾਣੀ ਕਿਤਾਬ ਖੋਲ ਕੇ ਬਹਿ ਗਏ
ਤੁਸੀਂ।
ਆ
ਜੇ, ਫਿਰ ਉਹ ਦਿਨ ਗਏ ਬਸ ਹੁਣ ਭਾਣੀ ਉਹ ਜਿਹੇ ਨਹੀਂ ਹੈਗੇ ਤੁਸੀਂ ਸਾਡੇ ਤੇ ਫੇਰ ਉਹ ਗੱਲ ਚਿੱਕੜ ਸੁੱਟਣ ਵਾਲੀ ਗੱਲ ਕਰਦੇ ਭਾਜੀ।
ਬਾਰ ਬਾਰ ਸ਼ਰਮਿੰਦਾ ਹੀ ਕਰਦੇ ਹੋ,
ਮੇਰੀ ਗੱਲ ਸੁਣੋ
ਹੁਣ ਕਿਹਾ ਕੋਈ ਸਬੂਤ ਹੈਗਾ ਕਿਹਦੇ ਮੈਂ ਸਾਹਮਣੇ ਦਿੱਤੇ ਤੁਸੀਂ?
ਬਾਰ ਬਾਰ ਉਹੀ ਗੱਲਾਂ ਕਰਦੇ ਹੋ ਨਾ।
ਸ਼ਮੀ,
ਸਬੂਤ ਦਿਓ, ਆਪਾਂ ਪੈਸੇ ਦੇਣ ਵਾਲੇ ਬਣਾਂਗੇ।
ਇਹ ਗੱਲ ਦਾ ਤੋੜ ਏਦਾਂ ਨਹੀਂ ਨਿਕਲਣਾ, ਇਹ ਉਹਨਾਂ ਨੂੰ ਸਾਹਮਣੇ ਲਿਆ ਕੇ ਗੱਲ ਨਹੀਂ ਹੋਣੀ ਸਾਫ਼, ਇਦਾਂ ਤਾਂ ਹੋਣੀ ਨਹੀਂ ਹੈ। ਇਦਾਂ ਤੇ ਵੀ ਨਹੀਂ ਮੰਨਣ ਦਾ ਇਹ।
ਰਣਜੀਤ, ਮੇਰੀ ਸੁਣੋ ਗੱਲ, ਉਹਨਾਂ ਨੂੰ ਸੱਦਿਓ ਤੇ ਇਹ ਗੱਲ ਨਾ ਇਹਨਾਂ ਦੇ ਆਮੋ ਸਾਹਮਣੇ ਕਰੋ। ਸੋਨੂ ਭਾਜੀ ਤੇ ਗੁਰਪ੍ਰੀਤ ਨੂੰ ਸਾਹਮਣੇ ਬਿਠਾ ਕੇ ਇਹ ਗੱਲ ਕਰੋ, ਫਿਰ ਇਹ ਆਪਸ 'ਚ ਜੋ ਮਰਜ਼ੀ ਕਰਨ। ਸਾਡੇ ਘਰ ਦਾ ਕਾਹਤੋਂ ਜਲੂਸ ਕੱਢਣ ਦੇ ਰੋਜ਼ ਦਿਹਾੜੀ ਏ?
ਭਾਬੀ ਕਾਹਦਾ ਜਲੂਸ ਆ?
ਇੱਕ ਤਾਂ
ਉਹ ਤੇ ਜਾਣ ਬੁੱਝ ਕੇ ਸਾਡੇ ਗਲ ਪੈਣ ਡੇ ਆ।
ਜਲੂਸ ਤੁਹਾਡੇ ਘਰ ਦਾ ਕੀ ਸਾਡਾ ਕੱਢਦੇ ਪਏ ਹਾਂ?
ਪਰ ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ, ਉਹ ਤੁਹਾਡੇ ਕਿਉਂ ਵਾਰ ਪਏ ਦੱਸ, ਜੇ ਇਦਾਂ ਦੀ ਗੱਲ ਕੋਈ ਤੇ?
ਸਾਡਾ ਉਹ ਹਾਂ, ਹਰ ਕੋਈ ਭਾਜੀ ਇੰਝ ਹੀ ਕਰਦਾ।
ਉਹ ਭਾਜੀ ਸਾਨੂੰ ਕੀ ਪਤਾ ਸਾਡੇ ਨਾਲ ਕਿਹੜੀ ਖੋਰ ਕੱਢਣੀ ਚਾਹੁੰਦੇ ਹੋ।
ਮਾੜੇ ਬੰਦੇ, ਮਾੜੇ ਬੰਦੇ ਤੇ ਸਾਰੇ ਇਲਜ਼ਾਮ ਹੀ ਲਾ ਕੇ ਜਾਂਦੇ ਆ।
ਹੁਣ ਤੇ ਕਿਸੇ ਨੇ ਸਾਡੇ ਕੋਲ ਦਸ ਵੀ ਲੈਣੇ ਤੇ ਕਹਿਣਾ ਵੀ ਪੰਜ ਸੌ ਲੈਣਾ ਜੀ, ਵੀ ਸੌ ਲੈਣਾ ਜੀ ਇਹਨਾਂ ਕੋਲ।
ਦਿਨ ਮੇਰੇ ਤੇ ਵੀ ਮਾੜੇ ਆਏ, ਮੈਨੂੰ ਤਾਂ ਕੋਈ ਇਹ ਨਿਆਣ ਕਿੱਦਾਂ ਕਿਹਾ ਨਹੀਂ ਯਾਰ।
ਤੁਹਾਨੂੰ ਮੈਂ ਪਹਿਲਾਂ ਆਖਿਆ ਸੀ।
ਤੇ ਸਾਡੇ ਤੇ ਫਰਾਡ ਦਾ ਫਰਾਡ ਦਾ ਚਿੱਠਾ ਲੱਗ ਗਿਆ ਨਾ ਸਾਡੇ ਮੱਥੇ ਤੇ ਫਰਾਡ ਦਾ।
ਚਲੋ ਮੇਰੀ ਗੱਲ
ਤੁਹਾਨੂੰ ਮੈਂ ਪਹਿਲਾਂ ਆਖਿਆ
ਤੇ ਮੋਹਰ ਲੱਗੀ ਸਾਡੀ
ਸੁਣੋ,
ਇਹਨਾਂ ਨੂੰ ਨਾ
ਮੋਹਰ।
ਆਹੋ,
ਮੇਰੀ ਗੱਲ ਸੁਣੋ,
ਰੱਖੋ, ਇਹਨਾਂ ਨੂੰ ਪਨਾਹ ਨਾ ਦਿਓ।
ਤੁਸੀਂ ਤੇ ਸਮਝੋ, ਆਪਣਾ ਭਰਾ ਹੀ ਨਹੀਂ ਸਮਝੇਗਾ ਤੇ ਕੌਣ ਸਮਝੇਗਾ ਸਾਨੂੰ?
ਸਾਨੂੰ ਤਾਂ ਰਾਹ ਗਲੀ ਵੀ ਲੋਕੀ ਕਿਸੇ ਵੇਲੇ ਟੀਚਰਾਂ ਕਰਦੇ ਆ ਵੀ ਹਾਂ ਕਿੰਨੇ ਕਿਹਦੇ ਕਿੰਨੇ ਦੇਣੇ ਈ ਉਹ।
ਹਾਂ ਹਾਂ, ਲੋ ਮੰਮੀ
ਇਹਨਾਂ ਨਹੀਂ ਬਦਲਣਾ ਜੋ ਮਰਜ਼ੀ ਹੋ ਜੇ।
ਮੰਮੀ ਤੁਸੀਂ ਵੀ ਤੁਸੀਂ ਵੀ ਸਮਝੋ,
ਨੂੰ
ਮੇਰੀ ਗੱਲ ਸੁਣੋ।
ਮੈਂ ਕੀ ਸਮਝਾ ਇੱਥੇ, ਮੈਂ ਤੇ ਵੀਹ ਵੀਹ ਗੱਲਾਂ ਸੁਣੀਆਂ।
ਮੰਮੀ ਚੁੱਪ ਕਰੋ ਤੁਸੀਂ, ਮੇਰੀ ਗੱਲ ਸੁਣੋ। ਜੇ ਤਾਂ ਅਗਲਿਆਂ ਦਾ ਕੋਈ ਸਬੂਤ ਹੈਗਾ, ਕੋਈ ਗੱਲ ਹੈਗੀ, ਇਹਨਾਂ ਨੇ ਪੈਸੇ ਦਿੱਤੇ ਇਹਨਾਂ ਨੂੰ, ਤੇ ਕੋਈ ਨਹੀਂ, ਆਪਾਂ ਬਹਿ ਕੇ ਗੱਲ ਕਰ ਲਾਂਗੇ ਉਹਨਾਂ ਦੇ ਨਾਲ। ਠੀਕ ਹੈ, ਆਪਣੇ ਘਰ 'ਚ ਲੜਾਈ ਪਾਉਣ ਦਾ ਕੋਈ ਫਾਇਦਾ ਨਹੀਂ ਆਪਣਾ।
ਅਕਸਰ ਕੋਈ ਨਾ ਕੋਈ ਤਾਂ ਹੋਊਗਾ ਹੀ।
ਆਹ ਤੇ ਖਾਮ ਖਾ ਲੜਾਈ ਨਾ ਆਪਣੇ ਆਪਣੇ ਘਰ ਚ ਪਾਉਣ ਵਾਲੀ ਗੱਲ ਹੈ ਨਾ। ਭਾਜੀ ਉਹਨਾਂ ਨੂੰ ਸੱਦੋ ਵੀ ਸਬੂਤ ਕੀ ਆ, ਲਿਖੇ ਜੇ ਕਿਤੇ ਕਿਸੇ ਦੇ ਸਾਹਮਣੇ ਲਿੱਤੇ?
ਪਰ ਭਾਜੀ ਜੇ ਤੁਸੀਂ ਇਦਾਂ ਕੀਤਾ ਕਿ ਕੀਤਾ ਹੋਇਆ ਨਾ, ਤੇ ਬਹੁਤ ਗਲਤ ਕੀਤਾ ਜੀ, ਸੱਚੀ ਦੱਸਾਂ ਤੁਹਾਨੂੰ ਮੈਂ।
ਤੇ ਜੇ ਨਾ ਕੀਤਾ ਹੋਇਆ ਭਾਜੀ?
ਤੇ ਗੱਲ ਮੋ- ਮੈਂ ਤੁਹਾਨੂੰ ਉਹੀ ਗੱਲ ਕਹਿੰਦਾ, ਜੇ ਕੀਤਾ ਹੋਇਆ ਤਾਂ ਮੋੜਨੇ ਪੈਣੇ ਜੇ, ਤੇ ਜੇ ਇਦਾਂ ਦਾ ਕੋਈ ਨਹੀਂ ਤੇ ਮੈਂ ਤੁਹਾਡੇ ਨਾਲ ਹੀ, ਐਡੀ ਕਿਹੜੀ ਗੱਲ ਆ।
ਭਾਜੀ ਮੈਂ ਜੇ ਨਹੀਂ ਵੀ ਲਿਆ ਤੇ ਮੈਂ ਮੋੜ ਦੂੰਗਾ, ਉਹਨਾਂ ਕੋਲ ਕੋਈ ਸਬੂਤ ਦੇ,
ਹੋਰ
ਠੀਕ ਹੈ ਰਣਜੀਤ, ਆਮੋ ਸਾਹਮਣੇ ਬਿਠਾ ਕੇ ਉਹਨਾਂ ਨੂੰ ਤਾਂ ਗੱਲ ਕਰੋ,
ਸਬੂਤ ਦੇ।
ਬਸ
ਗੱਲ ਮੁੱਕ ਗਈ।
ਏਦਾਂ ਭਾਜੀ ਸਾਡੇ ਘਰ ਲੜਾਈ ਪਾਉਣ ਦੇ ਹੋ।
ਚਲੋ ਠੀਕ ਹੈ, ਮੇਰੀ ਗੱਲ ਸੁਣੋ, ਗੱਲ ਨਾ ਵਧਾਓ।
ਮੈਨੂੰ ਲੱਗਦਾ ਤੁਹਾਨੂੰ ਉਹਦਾ ਗੁੱਸਾ ਲੱਗਾ ਵੀ ਵਿਆਹ ਵਾਲੀ ਦਾ ਹੀ ਤੁਹਾਡਾ ਯਾਰ ਆ।
ਮੈਨੂੰ ਕਾਹਦਾ ਗੁੱਸਾ?
ਗੁੱਸਾ ਕਾਹਦਾ? ਭਾਈ ਨੂੰ ਕਾਹਦਾ ਗੁੱਸਾ ਲੱਗਣਾ? ਹੁਣ ਅਗਲਾ ਘਰ ਆ ਕੇ ਬੋਲਦਾ ਪਿਆ, ਪਰ ਭਰਾ ਮੇਰੇ ਦਾ ਕੀ ਕਸੂਰ ਹੈ ਇਹਦੇ ਵਿੱਚ?
ਮੈਂ ਤਾਂ ਪੁਰਾਣੀਆਂ ਗੱਲਾਂ ਵੈਸੇ ਭੁੱਲ ਜਾਣਾ, ਤੁਹਾਡੀਆਂ ਨਹੀਂ ਭੁੱਲੀਆਂ, ਸਾਰੀਆਂ ਭੁੱਲ ਜਾਣਾ ਮੈਂ।
ਹਾਂ, ਉਹਨਾਂ ਦੇ ਮਨ ਵਿੱਚ ਗੱਲਾਂ ਹੁੰਦੀਆਂ।
ਯਾਰ ਅਸੀਂ ਤੇ ਆਪ ਭੁੱਲ ਗਏ ਆ, ਨਵੀਂ ਨਵਾਂ ਬੂਟਾ ਲਾਤਾ ਫੇਰ ਤੁਸੀਂ।
ਨਵੀਂ ਕਹਾਣੀ ਪਾ ਗਈ, ਨਵੀਂ ਕਹਾਣੀ ਪੈ ਗਈ ਹੁਣ ਤੇ।
ਤਾਂ ਫਿਰ ਛੱਡੋ ਫਿਰ ਗੱਲ, ਉਹਨਾਂ ਦੇ ਮੂੰਹ ਤੇ ਗੱਲ ਹੋ ਜੂਗੀ ਆਪਣੀ। ਸਹੀ ਆ।
ਕੋਈ ਨਹੀਂ, ਕਰ ਲਿਓ ਫੋਨ ਉਹਨਾਂ ਨੂੰ ਵੀ ਭਾਜੀ।
ਚਲੋ ਆਓ ਰਣਜੀਤ, ਛੱਡੋ ਪਰੇ।
ਚਲੋ ਮਾਤਾ ਨੂੰ ਤੇ ਸਾਡੇ ਤੇ ਵਿਸ਼ਵਾਸ ਹੋਣਾ ਨਹੀਂ। ਆਇਓ ਉੱਧਰ ਕਮਰੇ 'ਚ।
ਮੰਮੀ ਤੁਸੀਂ ਤਾਂ ਨਾ ਏਦਾਂ ਕਿਹਾ ਕਰੋ ਸਾਨੂੰ ਸਾਰਿਆਂ ਸਾਹਮਣੇ, ਅਸੀਂ ਤੁਹਾਡੇ ਆਸਰੇ ਇੱਥੇ ਬੈਠੇ ਆ।
ਛੱਡੋ, ਉਹ ਨਹੀਂ ਯਾਰ, ਸਫਾਈ ਦੇਈ ਆ, ਸਫਾਈਆਂ ਬਹਿ ਕੇ।
ਭਰਾਵਾ ਮੈਂ ਕੀ ਆਖਣਾ, ਜਿੰਨੀ ਮੇਰੀ ਬੇਇੱਜ਼ਤੀ ਕਰਕੇ ਗਈ ਹੈ ਨਾ, ਮੇਰੇ ਗਾੜੀ ਕਦੀ ਕੋਈ ਨਹੀਂ, ਮੇਰੀ ਨੂੰਹ ਹੀ ਤੇ ਤੁਹਾਂ ਮੇਰੀ ਉਹ ਬੇਇੱਜ਼ਤੀ ਕਰਾਈ ਪੈਸਿਆਂ ਤੋਂ। ਆਂਦੀ ਦੋ ਲੱਖ ਲਿਆ, ਚਾਰ ਆਂਦੇ ਦਵਾਂਗੇ, ਤੇ ਆਹ ਕੁੜੀ ਉਹਦੇ ਗਲ ਪੈ ਗਈ। ਇਹਨੇ ਇੰਨੀ ਗੱਲ ਨਹੀਂ ਕਹੀ ਵੀ ਚਲੋ ਆਊਗਾ ਸੋਨੂੰ ਤੇ ਗੱਲ ਕਰਾਂਗੇ।
ਮੰਮੀ ਮੇਰੀ ਗੱਲ ਸੁਣੋ, ਜਦੋਂ ਬੰਦੇ ਦੇ ਦਿਨ ਮਾੜੇ ਆਉਂਦੇ ਆ ਨਾ ਤੇ ਹਰ ਇੱਕ ਦਾ ਜ਼ੋਰ ਚੱਲਦਾ ਵਾ, ਹਰ ਕੋਈ ਵਾਰ ਕਰਦਾ ਵਾ, ਤੇ ਥੋੜੀ ਬਹੁਤੀ ਤੁਸੀਂ ਵੀ ਸਪੋਰਟ ਕਰਿਆ ਕਰੋ ਨਾ। ਆ ਭਾਬੀ ਉਹਨਾਂ ਨੂੰ ਸਮਝਾਓ ਤੁਸੀਂ ਮਾੜਾ ਜਿਹਾ, ਇਹ ਉਹ ਲੱਕੀ ਦੇ ਮਗਰ ਲੱਗ ਕੇ ਸਾਡੀ ਬੇਇੱਜ਼ਤੀ ਕਰੀ ਜਾਂਦੇ ਆ, ਇਹਨਾਂ ਨੂੰ ਇਦਾਂ ਨਹੀਂ ਚਾਹੀਦਾ। ਤੇ ਹੁਣ ਜੇ ਕੱਲ ਜਾਂ ਪਰਸੋਂ ਆਉਣਗੇ ਨਾ ਉਹ ਪੈਸੇ ਲੈਣ, ਤੇ ਤੁਸੀਂ ਗੱਲ ਕਰਨੀ ਜੀ ਵੀ ਇਹ ਨਹੀਂ ਇਦਾਂ ਦੇ ਹੋਣਾ, ਇਹ ਬਦਲ ਗਏ ਆ, ਤੇ ਤੁਸੀਂ ਭਜਾਉਣਾ ਜੀ।
ਮੈਂ ਪੁੱਤ ਕਾਹਦੀ ਗੱਲ ਕਰਨੀ ਉਹਨਾਂ ਨੂੰ, ਮੈਂ ਕਿਤਨਾ ਭਜਾਵਾਂ? ਨੋਟ ਤੁਹਾਂ ਲੈ ਤੇ ਭਜਾਵਾਂ ਮੈਂ?
ਤੁਸੀਂ ਵੀ ਹੁਣ ਕਹੀ ਜਾਂਦੇ ਜੇ ਫਿਰ ਉਹ ਗੱਲ।
ਮੈਂ ਤਾਂ ਸਰਾਸਰ ਝੂਠੀ ਹੋ ਗਈ। ਉਹਨੇ ਆਖਣਾ ਨਾਲੇ ਧੀ ਜਵਾਈ ਠੱਗੀਆਂ ਮਾਰਦੇ ਆ ਤੇ ਨਾਲੇ ਵੇ ਮਾਂ ਕਿੱਡੀ ਲੜਨ ਨੂੰ ਤਿਆਰ ਗਾੜੀ। ਇਹ ਗੱਲ 'ਚ ਪੁੱਤ ਮੈਂ ਨਹੀਂ ਆਉਣਾ, ਇਹ ਤੁਸੀਂ ਦੋਵੇਂ ਜਾਣੇ ਨਜਿੱਠੋ।
ਮੰਮੀ ਮੇਰੀ ਗੱਲ ਸੁਣੋ, ਤੁਹਾਡੇ ਤੇ ਸਾਨੂੰ ਆਸ ਹੈ, ਤੁਸੀਂ ਇਹ ਕੰਮ ਨਹੀਂ ਕੀਤਾ। ਤੁਹਾਡੇ ਤੇ ਆਸ ਹੈ ਸਾਨੂੰ ਵੀ ਤੁਸੀਂ ਸਾਨੂੰ ਇਹ ਕੰਮ ਤੋਂ ਨਹੀਂ ਆਉਣ ਦੋਗੇ।
ਆਸ ਤੇ ਆਸ ਨਹੀਂ ਪੁੱਤ, ਠੱਗੀ ਮਾਰੀ ਤੁਸੀਂ ਠੱਗੀ। ਹੁਣ ਇਹ ਨਹੀਂ ਮੈਂ ਕਹਿ ਸਕਦੀ, ਤੁਸੀਂ ਕਹਿੰਦੇ ਨਹੀਂ ਲੈ ਨਹੀਂ, ਅਗਲਿਆਂ ਦੇ ਹੀ ਨੋਟ ਗਿਣ ਗਿਣ ਦਿੱਤੇ ਆ।
ਉਹ ਮੰਮੀ ਮੇਰੀ ਗੱਲ ਤੇ ਸੁਣੋ, ਉਹਨਾਂ ਕੇ ਸਬੂਤ ਦਿਓ ਸਾਨੂੰ ਕੋਈ। ਤੁਸੀਂ ਹੁਣ ਕਹੋਗੇ ਤੇ ਉਹਨਾਂ ਦੇ ਕਹਿਣਾ ਸਾਡੇ ਗੱਲ ਪੈਣਾ ਹੀ ਆ ਕੇ।
ਤੇ ਇੱਥੇ ਸਾਰੇ ਸਾਹਮਣੇ ਬਹਿ ਜਾਣਾ, ਤੁਸੀਂ ਸਬੂਤ ਮੰਗ ਲਿਓ, ਨਾ ਮੈਂ ਦਿੱਤੇ ਤੇ ਨਾ ਮੈਂ ਲੈ। ਤੁਸੀਂ ਦਿੱਤੇ ਤੁਸੀਂ ਤੁਹਾਂ ਲੈ, ਉਹਨਾਂ ਦਿੱਤੇ ਤੁਸੀਂ ਸਬੂਤ ਮੰਗਿਓ ਵੀ ਲਿਆਓ ਸਬੂਤ ਕੱਢੋ।
ਮੇਰੀ ਗੱਲ ਸੁਣੋ, ਹੁਣ ਕੱਲ੍ਹ ਜਾਂ ਪਰਸੋਂ ਜਦੋਂ ਆਉਣਗੇ ਨਾ, ਉਹਨਾਂ ਨੂੰ ਤੁਸੀਂ ਅੰਦਰ ਨਾ ਵੜਨ ਦਿਓ, ਉਹਨਾਂ ਕੋਲ ਪਹਿਲਾਂ ਸਬੂਤ ਲੈ ਕੇ ਆਓ ਤੇ ਫਿਰ ਉਹਨਾਂ ਨਾਲ ਗੱਲ ਕਰਿਓ, ਸਾਡੇ ਨਾਲ ਗੱਲ ਨਹੀਂ ਕਰਨੀ।
ਅੰਦਰ ਵੜਨ ਗੱਲ ਦੀ ਜਿਹੜੀ ਗੱਲ ਉਹ ਆ ਪੁੱਤ ਝੂਠੀ, ਉਹ ਆ ਰਾਣੇ ਦਾ ਯਾਰ, ਉਹਨਾਂ ਨੂੰ ਤਾਂ ਅਸੀਂ ਅੰਦਰ ਵਾੜਨਾ ਭਾਉਣਾ ਵੀ ਆ।
ਤੇ ਫਿਰ ਮੈਨੂੰ ਉਹਦੇ ਸਾਹਮਣੇ ਉਦੋਂ ਭਾਇਓ ਜੇ ਉਹਨਾਂ ਕੋਲ ਸਬੂਤ ਹੋਊਗਾ, ਤੇ ਮੈਂ ਫਾਲਤੂ ਨਹੀਂ ਗੱਲ ਕਿਸੇ ਨਾਲ ਕਰਨੀ ਤੇ ਨਾ
ਚੱਲ ਠੀਕ ਆ, ਸਬੂਤ ਲੈ ਕੇ ਤੇ ਕਰਦੀ ਗੱਲ ਆ।
ਉਹਨਾਂ ਕੋਲ ਸਬੂਤ ਦਿਖਾ ਦਿਓ ਤੇ ਮੈਂ ਕਰ ਲੂੰਗਾ।
ਤੂੰ ਕਰ ਲਈ ਆਪੇ, ਤੂੰ ਕਰਦੀ ਗੱਲ, ਮੈਂ ਵਿੱਚ ਕਰਨ ਨੂੰ ਤੀਜੇ ਥਾਂ ਘਸੀੜਦੀ ਫਿਰਾਂ।
Shammi, ਤੂੰ ਇਹ ਤਾਂ ਮੰਨਣ ਨਹੀਂ ਦੇ ਹੋਣਾ।
ਮੇਰੀ ਗੱਲ ਸੁਣ ਲਓ, ਇਹਨਾਂ ਦੀਆਂ ਤੁਸੀਂ ਗੱਲਾਂ ਸੁਣਦੇ ਜੇ? ਇਹਨਾਂ ਨੇ ਪੈਸੇ ਲਏ ਆ ਤੇ ਲਏ ਆ। ਕੋਈ ਵੀ ਜਨਾਨੀ ਤੇ ਕੋਈ ਵੀ ਬੰਦਾ ਨਜਾਇਜ਼ ਆਣ ਕੇ ਕਿਸੇ ਦੇ ਘਰ ਕਦੀ ਨਹੀਂ ਬੋਲਦਾ।
ਮੈਂ ਤੇਰੀ
ਉਹਨਾਂ ਨੇ ਤੁਸੀਂ ਮੰਨਣਾ ਨਹੀਂ ਵੀ ਉਹਦੀ ਜਨਾਨੀ ਨੂੰ ਇੰਨਾ ਕੁ ਧੱਪ ਚੜਿਆ ਸੀ ਨਾ, ਉਹ ਸਤੀ ਪਈ ਸੀ। ਮੈਂ ਕਹਿੰਨੀ ਗੁਰਪ੍ਰੀਤ ਦੇ ਫੰਡੇ ਫੁੱਟਣ ਨੂੰ ਫਿਰਨ ਡਈ ਸੀ ਉਹ।
ਮੇਰੀ ਗੱਲ ਸੁਣ, ਮੈਂ ਤੇਰੀ ਗੱਲ ਨਾਲ ਪੂਰਾ ਸਹਿਮਤ ਹਾਂ, ਪਰ ਮੇਰੀ ਗੱਲ ਸੁਣ, ਕੋਈ ਕਿਸੇ ਨੂੰ ਇਦਾਂ ਪੈਸੇ ਨਹੀਂ ਦੇ ਦਿੰਦਾ ਹੁੰਦਾ। ਮੈਂ ਉਹਦੇ ਘਰੇ ਗਿਆ ਹਨਾ ਪਿਛਲੀ ਵਾਰੀ ਜਦੋਂ ਮੈਨੂੰ ਲੋੜ ਸੀ।
ਏਦਾਂ ਨਹੀਂ ਦਿੱਤੇ। ਉਹ ਕਹਿੰਦੇ ਅਸੀਂ ਦੋ ਲੱਖ ਦਿੱਤਾ, ਇਹਨੇ ਕਿਹਾ ਦੋ ਲੱਖ ਕੰਪਨੀ ਚਲਾਓ, ਤੁਹਾਡਾ ਚਾਰ ਲੱਖ ਹੋਊਗਾ, ਠੀਕ ਹੈ? ਤੇ ਹੁਣ ਉਹ ਚਾਰ ਲੱਖ ਬਣਾ ਕੇ ਬੈਠੇ ਜੇ, ਆਂਦੇ ਇੰਨੇ ਸਾਲ ਹੋ ਗਏ ਅਸੀਂ ਪੈਸੇ ਦਿੱਤੇ ਆ।
ਤੇ ਬੇਬੇ, ਕੋਈ ਸਬੂਤ ਹੋਊਗਾ ਤਾਂ ਹੀ ਆਏ ਆ। ਆਪਾਂ ਕੀ ਕਰ ਲਾਂਗੇ ਉਹਦੇ ਵਿੱਚ? ਪਹਿਲਾਂ ਮੈਨੂੰ ਇਹ ਗੱਲ ਦੱਸ, ਜੇ ਕੋਈ ਇਦਾਂ ਦਾ ਕੁਝ ਹੋਇਆ ਵੀ ਤੇ।
ਚਲੋ ਇਹ ਗੱਲਾਂ ਹੁਣ ਤੁਸੀਂ ਉਹਨਾਂ ਨਾਲ ਕਰ ਲਿਓ, ਇਹ ਮੈਨੂੰ ਸਬੂਤ ਸਬਾਤ ਮੈਨੂੰ ਨਹੀਂ ਪਤਾ ਹੈਗਾ। ਉਹ ਦੋਵਾਂ ਜੀਆਂ ਨੇ ਫੇਰ ਆਉਣਾ ਜੇ ਤੇ ਉਹਨਾਂ ਨਾਲ ਤੁਸੀਂ ਨਿਬੇੜ ਲਿਓ ਤੇ ਸਾਹਮ ਆਮੋ ਸਾਹਮਣੇ ਬਿਠਾਇਓ ਇਹਨਾਂ ਨੂੰ।
ਕੀ ਕਹਿੰਦੇ, ਇਹ ਗੱਲ ਪੁਰਾਣੀ ਕਿ ਹੁਣ ਨਵੀਂ ਕੋਈ?
ਉਹ ਕਹਿੰਦੇ ਬੜੇ ਚਿਰ ਦੇ ਦਿੱਤੇ ਅਸੀਂ, ਤੇ ਮੁੜ ਕੇ ਆਂਦੇ ਇਹ ਘਰ ਘਾੜ ਛੱਡ ਗਏ ਨੇ। ਤੇ ਉਹਦੀ ਜਨਾਨੀ ਨੂੰ ਤਾਂ ਗੁੱਸਾ ਹੀ ਬੜਾ ਸੀ, ਤੇ ਮੈਂ ਤੇ ਪਤਾ ਨਹੀਂ ਕਿੱਦਾਂ ਬਿਠਾਇਆ, ਉਹਨਾਂ ਨੇ ਪਾਣੀ ਤੱਕ ਨਹੀਂ ਪੀਤਾ।
ਇਹਨਾਂ ਸਾਰੇ ਜ਼ਮਾਨੇ ਦੇ ਪੈਸੇ ਦੇਣੇ ਆ।
ਇਹ ਝੂਠ ਰਣਜੀਤ ਝੂਠ ਬੋਲਦੇ ਆ ਇਹ। ਮੇਰੀ ਗੱਲ ਸੁਣੋ, ਇਹਨਾਂ ਨੂੰ ਹੌਲੀ ਹੌਲੀ ਇੱਥੋਂ ਕੱਢ ਦਈਏ ਆਪਾਂ। ਕੀ ਪਤਾ ਕਿਹਦੇ ਕਿਹਦੇ ਪੈਸੇ ਦੇਣੇ ਤੇ ਕਿੰਨੇ ਕਿੰਨੇ ਇਹਨਾਂ ਨੂੰ ਲੈਣ ਆਉਣਾ ਵਾ ਇੱਥੇ।
ਉਹ ਪਹਿਲਾਂ ਆਪਾਂ ਵੇਖ ਤੇ ਲਈਏ ਕੀ ਹਿਸਾਬ ਕਿਤਾਬ ਆ।
ਖਾ ਪੀ ਕੇ ਤੇ ਮਾਰ ਕੇ ਡਕਾਰ ਤੇ ਇੱਥੇ ਆ ਕੇ ਲੁੱਕ ਗਏ ਨੇ ਹੁਣ। ਨਾਲੇ ਨਾ ਉਹਨਾਂ ਦੀ ਆਵਾਜ਼ ਸੁਣ ਕੇ ਪਤਾ ਇੱਥੋਂ ਲੱਗਦਾ ਗੁਰਪ੍ਰੀਤ ਬੈੱਡ ਥੱਲੇ ਲੁਕੀ ਸੀ।
ਅੱਛਾ,
ਆਹੋ, ਇਹਨੂੰ ਤਾਂ ਮੈਂ ਫੜ ਕੇ ਖੜਿਆ ਇੱਥੋਂ, ਇਹ ਜਾਂਦੀ ਥੋੜਾ ਸੀ। ਤੁਸੀਂ ਆਪਣੀਆਂ ਗੱਲਾਂ ਮਾਰੀ ਜਾਂਦੇ ਜੇ, ਇਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਜੇ ਤੁਸੀਂ।
ਪਰ ਮੈਂ ਹੁਣ ਕੀ ਕਰਾਂ? ਤੂੰ ਅਗਲੇ ਕਹਿੰਦੇ ਜਿੱਦਾਂ ਦੀ ਕੋਈ ਗੱਲ ਹੀ ਨਹੀਂ ਆ, ਇਹ ਤੇ ਮੂੰਹ ਤੇ ਗੱਲ ਹੋ ਸਕਦੀ ਨਾ ਹੁਣ।
ਨਾਲੇ ਇੱਕ ਮੇਰੀ ਧਿਆਨ ਨਾਲ ਗੱਲ ਸੁਣ ਲਓ, ਆਪਣੇ ਪੈਸਾ ਧੇਲਾ ਸਾਂਭ ਕੇ ਰੱਖੋ, ਆਪਣੇ ਕਾਰਡ ਕੂਡ ਸਾਰੇ ਆਪਣੇ ਪਰਸ 'ਚ ਤੇ ਆਪਣੇ ਕੋਲ ਰੱਖਣੇ ਆ। ਜਦੋਂ ਵੀ ਨਹਾਉਣ ਵੜਨਾ ਵਾ ਤੇ ਪਰਸ ਜਾਂ ਮੰਮੀ ਜੀ ਨੂੰ ਫੜਾਓ ਜਾਂ ਮੈਨੂੰ ਫੜਾਓ। ਕਿਸੇ ਵੇਲੇ ਕੁਝ ਵੀ ਕਰ ਸਕਦੇ ਨੇ, ਅਸੀਂ ਬਾਅਦ 'ਚ ਕਿਹਦੇ ਤੇ ਬਲੇਮ ਲਾਉਣਾ ਵਾ? ਸੰਭਲ ਕੇ ਰੱਖੋ ਆਪਣਾ ਆਪ। ਬਥੇਰੇ ਹੱਥ ਲੱਗੇ ਨੇ ਅੱਗੇ, ਥੋੜੇ ਨਹੀਂ ਲੱਗੇ।
ਲੱਗਦੇ ਨਹੀਂ ਇਦਾਂ ਦੇ। ਚਲੋ।
ਆ ਜਾ ਹੁਣ, ਚੱਲ ਗਏ ਸਾਰੇ, ਕੌਣ ਬੈਠਾ ਕਮਰੇ 'ਚ?
ਹਾਂ,
ਵਾਹ ਸੋਨੂ ਵਾਹ, ਤੂੰ ਤੇ ਠੱਗੀ ਵੀ ਮਾਰੀ ਤੇ ਪੈਰਾਂ 'ਤੇ ਪਾਣੀ ਵੀ ਨਹੀਂ ਪੈਣ ਦਿੱਤਾ। ਹਾਏ, ਜੇ ਕਿਤੇ ਅਸੀਂ ਫੜੇ ਜਾਂਦੇ ਤੇ ਚਾਰ ਲੱਖਾਂ ਨੂੰ ਦੇਣਾ ਪੈਣਾ ਸੀ। ਤੇ ਤੂੰ ਤੇ ਕਿੰਨੀ ਵਧੀਆ ਐਕਟਿੰਗ ਕੀਤੀ, ਸੁਪਰ ਐਕਟਿੰਗ ਅਵਾਰਡ ਤੈਨੂੰ ਮਿਲਣਾ ਚਾਹੀਦਾ।
ਉਹ ਤੇ ਐਕਟਿੰਗ ਕੁਛ ਨਹੀਂ ਆ।
ਵਾਹ ਵਾਹ ਆ
ਅੱਜ ਚਾਰ ਲੱਖ ਦੀ ਗੱਲ ਹੈ ਨਾ, ਚਾਰ ਤੋਂ ਅੱਠ ਦਸ ਲੱਖਾਂ ਕਰੋੜਾਂ 'ਚ ਜਾਣਾ ਆਪਾਂ। ਉਹ ਚਾਰ ਲੱਖ ਦੇ ਆਪਾਂ ਵੇਖਿਆ ਵੀ ਨਹੀਂ ਕਰਨਾ। ਚਾਰ ਲੱਖ ਸਾਡੇ ਘਰ ਕੁਛ ਨਹੀਂ ਆ।
ਉਹਦੇ ਹੈ।
ਆਪਾਂ ਗਾਂਹ ਦੀ ਸੋਚਣੀ ਆ, ਪਿਛਾਂਹ ਦੀ ਨਹੀਂ। ਕਿਹਦੇ ਕੋਲ ਲੈ ਕਿਹਦੇ ਦੇਣੇ ਆ।
ਪਰ ਪਰ ਠੱਗੀਆਂ ਮਾਰ ਮਾਰ ਕੇ ਨਿਕਲਣਾ ਸੌਖੇ ਰਾਹੀਂ ਨਿਕਲ ਗਿਆ ਤੂੰ ਤੇ।
ਚੱਲ ਲੈ ਦੇ ਠੀਕ ਆ, ਆਪਾਂ ਦੇਣੇ ਕਿਸੇ ਦੇ ਨਹੀਂ ਆ।
ਹੁਣ ਕਿੱਥੋਂ ਮਿਲ- ਮਿਲਨੇ ਸਬੂਤ ਤੇ ਕਿੰਨੇ ਸਾਨੂੰ ਫੜਨਾ, ਕਿਆ ਬਾਤਾਂ।
ਉਹ ਮੈਂ ਮਾਤਾ ਦੇ ਕੰਨ 'ਚ ਵਾਲਾ ਪਾਤਾ ਵਾ, ਮੈਂ ਕਿਹਾ ਹੁਣ ਸਬੂਤ ਲਿਆ ਫੇਰ ਮੈਂ ਮੱਥੇ ਲੱਗਣਾ ਹੀ, ਤੇ ਆਪਾਂ ਮੱਥੇ ਨਹੀਂ ਲੱਗਣਾ ਅਗਲੇ ਦੇ।
ਅੱਛਾ, ਹੋਰ ਕੀ, ਨਾ ਉਹਦੇ ਕੋਲ ਸਬੂਤ ਹੈ ਤੇ ਨਾ ਉਹਨੇ ਤੈਨੂੰ ਫੜਾਣਾ ਕਿਤੇ।
ਆਪੇ ਝੂਠੇ ਪੈਣ ਸੱਚੇ ਪੈਣ, ਮੰਮੀ ਹੁਣੀ ਉਹਨਾਂ ਗਾੜੀ ਰਾਣੇ ਭਾਜੀ ਵੀ ਝੂਠੇ ਪੈਣ ਸੱਚੇ ਪੈਣ, ਆਪੇ ਲੜ ਪੈਣ।
ਆਪੇ ਆਪਸ ਹੀ ਲੜੀ ਜਾਣ। ਰਾਣੇ ਵੀਰ ਜੀ ਨੂੰ ਤੇ ਸਾਡੇ ਤੇ ਯਕੀਨ ਹੋ ਗਿਆ।
ਹਾਂ,
ਉਹ ਉਹ ਵੀ ਕਹਿੰਦੇ ਵੀ ਆ ਅੰਦਰ ਖਾਤੇ ਉਹਨਾਂ ਨੂੰ ਮਨ ਨਹੀਂ ਮੰਨਦਾ ਪਿਆ ਕਿ ਮੇਰੀ ਭੈਣ ਜਵਾਈ ਨੇ ਪੈਸੇ ਲਏ ਉਹਨਾਂ ਕੋਲ।
ਭੈਣ ਜੀਜੇ ਨੇ ਪੈਸੇ ਲਏ ਆ ਕਿੱਥੇ?
ਆਪਾਂ ਯਕੀਨ ਹੀ ਇਦਾਂ ਦਾ ਬਣਾਇਆ ਵਾ, ਤੂੰ ਚੁੱਪ ਕਰ ਜਾ ਬਸ।
ਆਹੋ।
ਆਪਾਂ ਕੀ ਪਤਾ ਇਹ ਕਿੰਨਿਆਂ ਨੂੰ ਠੱਗਣਾ ਵਾ।
ਸ਼ੰਮੀ ਭਾਬੀ ਦਾ ਦਿਲ ਮੰਨ ਨਹੀਂ ਮੰਨਦਾ ਕਿ ਆਪਾਂ ਨਹੀਂ ਠੱਗੀ ਮਾਰੀ, ਤੇ ਰਾਣਾ ਵੀਰ ਜੀ ਤੇ ਕਹਿੰਦੇ ਵੀ ਸਬੂਤ ਦਿਖਾ ਦਿਓ।
ਹਾਂ,
ਉਹ ਵੀ ਤੇ ਰਲ ਗਏ ਸਾਡੇ ਨਾਲ।
ਤੇ ਮੈਨੂੰ ਫਿਰ ਮੈਨੂੰ ਫਿਰ ਕੁੰਡੀ ਲੱਭ ਗਈ ਨਾ ਕੁੰਡੀ, ਉਹ ਬਸ ਮੈਂ ਸਬੂਤ ਲਿਆਓ।
ਉਹਨਾਂ ਨੂੰ ਸੱਚਾਈ ਸਾਡੀ ਨਜ਼ਰ ਆਉਂਦੀ ਵੀ ਹੈ।
ਉਹ ਬਸ ਰਾਤ ਲਏ ਪੈਸੇ ਉਹਦੇ ਕੋਲ, ਵਿਆਹ 'ਚ ਲਿਆ ਨਾ ਮੈਂ ਘਰ ਉਹਨੂੰ ਸੱਦਿਆ ਤੇ ਨਾ ਮੈਂ ਉਹਦੇ ਘਰ ਗਿਆ।
ਹਾਂ, ਤੂੰ ਤੇ ਬਹੁਤਾ ਹੀ ਸਮਝਦਾਰ ਹੈ।
ਰਾਹ ਗਲੀ ਆਪਾਂ ਕੰਮ ਕਰਤਾ ਵਾ।
ਮੈਨੂੰ ਤੇ
ਮੈਂ ਕਹਣਾ ਸਬੂਤ ਲਿਆ ਜਾਂ ਲਿਖਿਆ ਦਿਖਾ ਜਾਂ ਕਿਹਦੇ ਸਾਹਮਣੇ ਦਿੱਤੇ, ਮੈਨੂੰ ਉਹ ਬੰਦਾ ਦਿਖਾ।
ਤੂੰ ਇੰਨਾ ਸ਼ਾਤਰ ਹੈ, ਲਿਖਤ ਪੜਤ ਕਰਨ ਕਿਹਨੂੰ ਦਿੰਦਾ ਮੈਂ?
ਤੈਨੂੰ ਪਤਾ ਹੀ ਹੈ ਫਿਰ ਦਿਮਾਗ, ਇਹ ਦਿਮਾਗ ਪਤਾ ਕਿੱਥੋਂ ਆਇਆ ਮੈਨੂੰ?
ਪਤਾ ਤੇ ਤੇਰਾ ਲੱਗ ਗਿਆ, ਤੇਰਾ ਦਿਮਾਗ ਇੰਨਾ ਸ਼ਾਤਰ ਹੈ ਨਾ।
ਇਹ ਮੈਨੂੰ ਘਰੋਂ ਹੀ ਮਿਲਿਆ ਵਾ।
ਘਰੋਂ?
ਬੰਦਾ ਕੋਈ ਵੀ ਕੰਮ ਕਰਦਾ ਨਾ, ਘਰੋਂ ਹੀ ਚਾਲੂ ਕਰਦਾ ਵਾ।
ਅੱਛਾ, ਮਤਲਬ ਕੀ ਤੇਰਾ?
ਹਾਂ, ਮਤਲਬ ਉਹੀ ਤੂੰ ਸਮਝ ਹੀ ਗਈ ਆ, ਆਪਾਂ ਸ਼ੁਰੂ ਤੋਂ ਕੰਮ ਹੀ ਉਹ ਕਰਦੇ ਰਹੇ ਆ। ਤੂੰ ਕਿਹੜਾ ਘੱਟ ਕੀਤਾ ਕਿ ਮੈਂ ਘੱਟ ਕੀਤਾ ਵਾ, ਦੱਸ?
ਤੇਰੇ ਤੋਂ ਤੇ ਮੈਂ ਘੱਟ ਹੀ ਕੀਤਾ ਹੈ।
ਉਹ ਚੱਲ ਮੁੱਕਰੀ ਨਾ ਜਾ। ਆ ਤੂੰ ਹੀ ਕਿੱਟੀਆਂ ਕੁੱਟੀਆਂ ਦੀ ਆਦਤ ਪਾਈ ਸੀ ਪਹਿਲਾਂ ਮੈਨੂੰ, ਫਿਰ ਮੈਂ ਵੱਡੇ ਕਾਰਨਾਮੇ ਕਰਨ ਲੱਗ ਪਿਆ। ਮੈਂ ਚੋਰੀ ਲੱਖ ਦੀ ਵੀ ਤੇ ਕੱਖ ਦੀ ਵੀ ਚੋਰੀ ਆ, ਕਿਉਂ ਨਾ ਹੋਵੇ ਲੱਖਾਂ ਦੀ ਕਰੋ, ਕਰੋੜਾਂ ਦੀ ਕਰੋ।
ਚੱਲ ਛੱਡ ਨਾ, ਹੌਲੀ ਬੋਲ ਹੁਣ, ਹੌਲੀ ਬੋਲ, ਸਿਆਪਾ ਇੱਧਰ ਹੀ ਗਏ, ਮੁੜ ਕੇ ਆ ਜਾਣਗੇ।
ਕੋਈ ਗੱਲ ਨਹੀਂ, ਆਉਣ ਦੇ ਇਹਨਾਂ ਨੂੰ।
ਚੱਲ ਹਾਂ, ਛੱਡ।
ਹਾਂਜੀ ਮੰਮੀ, ਕੀ ਹੋਇਆ? ਠੀਕ ਜੇ?
ਠੀਕ ਹੈ ਪੁੱਤ, ਮੈਂ ਤਾਂ ਟੈਨਸ਼ਨ ਨਾਲ ਬਿਮਾਰ ਹੋਈ ਕੱਲ ਦੀ।
ਤੇ ਦਵਾਈ ਦਵਾਈ ਲੈਣੀ ਸੀ ਕੋਈ ਨਾ ਕੋਈ।
ਦਵਾਈ ਤੇ ਪੁੱਤ ਲਈ ਆ।
ਹਾਂ
ਆ ਵੇਖ ਕਿਸ ਤਰ੍ਹਾਂ ਲੱਕੀ ਹੋਣੀ ਕੱਲ ਆਏ ਆ, ਤੈਨੂੰ ਪਤਾ ਵੀ ਕੀ ਰੌਲਾ ਗੋਲਾ ਪਿਆ।
ਹਾਂ ਹਾਂ। ਹੋਰ ਮੰਮੀ?
ਪੁੱਤ ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਵੀ ਵੇਖ ਤੁਸੀਂ ਦੋਵੇਂ, ਤੂੰ ਤੇ ਲੱਕੀ ਖੇਡੇ, ਪੜ੍ਹੇ ਇਕੱਠੇ, ਇੱਕੇ ਥਾਲੀ 'ਚ ਖਾਧਾ, ਇੱਕੇ ਘਰ 'ਚ ਖੇਡੇ, ਕਦੀ ਉੱਧਰ ਚਲ ਗਏ, ਕਦੀ ਉੱਧਰ ਚਲ ਗਏ।
ਹੂੰ ਹੂੰ ਤੇ ਹੋਰ ਮੰਮੀ?
ਤੇ ਪੁੱਤ ਵੇਖ ਉਹਦੇ ਨਾਲ ਇਹਨੇ ਕੀ ਕੀਤਾ ਸੋਨੂ ਨੇ। ਸੋਨੂ ਨੇ ਤਾਂ ਐਡਾ ਕੁੱਤੇ ਦਾ ਹੱਡ ਹੀ, ਉਹ ਪੈਸੇ ਦੇ ਲੈ ਕੇ ਮੁੱਕਰ ਗਿਆ ਈ। ਤੇ ਦੱਸ ਹੁਣ ਮੈਂ ਕਿਹੜੇ ਖੂਹ 'ਚ ਪਾਵਾਂ ਪੁੱਤ? ਮੈਂ ਤੇ ਮਾਂ ਵਾਂ। ਆਣ ਕੇ ਤੇ ਅਗਲੀ ਨੇ ਮੈਨੂੰ ਵੀਹ ਵੀਹ ਗੱਲਾਂ ਕੀਤੀਆਂ ਜਿਹੜੀ ਕਦੀ ਕੋਈ ਨਹੀਂ ਸੀ ਮੇਰੇ ਗਾੜੀ ਸੀਮਾ। ਤੇ ਤੂੰ ਆਪ ਦੱਸ ਵੀ ਇਹ ਗੱਲ ਦਾ ਕੀ ਹੱਲ ਹੋਵੇ ਹੁਣ?
ਓਏ ਹਾਲਤ ਮੰਮਾ ਤਾਂ ਹੋ ਗਈ ਜੋ ਵੀ ਆ। ਸ਼ੱਕ ਤੇ ਮੈਨੂੰ ਵੀ ਇੱਥੇ ਇਹੋ ਹੀ ਹੈਗਾ ਵਾ ਵੀ ਇਦਾਂ ਕਰ ਸਕਦਾ ਏ, ਪਰ ਫਿਰ ਵੀ ਮੰਮੀ ਮੇਰੀ ਗੱਲ ਸੁਣੋ, ਮੈਂ ਜਾ ਕੇ ਨਾ ਲੱਕੀ ਨੂੰ ਆਪ ਮਿਲੂੰਗਾ, ਠੀਕ ਹੈ ਨਾ? ਉਹਦੇ ਨਾਲ ਬਹਿ ਕੇ ਗੱਲ ਕਰੂੰਗਾ ਮੈਂ ਤੇ ਕਿ ਇਦਾਂ ਦੀ ਗੱਲ ਹੈਗੀ ਕੋਈ, ਤੇ ਜੇ ਕੋਈ ਹੈਗਾ ਵਾ ਇਦਾਂ ਦਾ ਨਾ ਹਿਸਾਬ ਕਿਤਾਬ, ਤੇ ਭਰਾਵਾ ਮੈਂ ਤੇਰਾ ਦੇਣਦਾਰ ਆ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਜੇ ਤੇਰੇ ਪੈਸੇ ਇਹਨਾਂ ਨੇ ਲਏ ਆ, ਕੋਈ ਠੱਗੀ ਤੇਰੇ ਨਾਲ ਹੋਈ ਆ ਨਾ, ਤੇ ਕੋਈ ਗੱਲ ਨਹੀਂ, ਲਾ ਲਾਂਗੇ ਹਿਸਾਬ ਕਿਤਾਬ, ਕਢਾ ਲਾਂਗੇ, ਆਉਂਦੇ ਸਾਨੂੰ ਤਰੀਕੇ, ਠੀਕ ਹੈ ਨਾ? ਕੋਈ ਗੱਲ ਨਹੀਂ ਆ, ਤੂੰ ਫਿਕਰ ਨਾ ਕਰ ਮਾਤਾ, ਕੋਈ ਗੱਲ ਨਹੀਂ ਆ।
ਨਹੀਂ, ਫਿਕਰ ਤੇ ਨਹੀਂ ਮੈਂ ਕਰਦੀ, ਪਰ ਤੂੰ ਜਿਹੜਾ ਨਾ ਨਾ ਮੈਨੂੰ ਸ਼ੱਕ ਆ, ਮੈਨੂੰ ਤੇ ਆਪ ਪੂਰਾ ਪੂਰਾ ਸ਼ੱਕ ਹੀ ਸੋਨੂ ਤੇ। ਇਹ ਬੰਦਾ ਨਹੀਂ ਚੰਗਾ, ਇਹਨੇ ਜ਼ਰੂਰ ਜ਼ਰੂਰ ਠੱਗੀ ਮਾਰੀ ਆ। ਇਹ ਬਹੁਤ ਕੁੱਤਾ ਬੰਦਾ, ਇਹਦੇ ਕੋਲ ਬਚ ਕੇ ਰਹੀਂ।
ਸ਼ੱਕ ਤੇ ਮਾਤਾ ਮੈਨੂੰ ਵੀ ਹੈਗਾ ਵਾ, ਪਰ ਫਿਰ ਵੀ ਨਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਲੈਂਦੇ ਆ ਕਰੀ, ਠੀਕ ਹੈ ਨਾ?
ਠੀਕ।
ਮੈਂ ਕਰ ਲੂੰਗਾ ਹਿਸਾਬ ਕਿਤਾਬ ਆਪੇ, ਮੈਨੂੰ ਪਤਾ ਵਾ ਕਿੱਦਾਂ ਕਰਨਾ, ਕਿੱਦਾਂ ਨਿਬੜਨਾ ਇਹਦੇ ਨਾਲ। ਬਾਕੀ ਨਾ ਮੈਨੂੰ ਇੰਨਾ ਪਤਾ ਵਾ ਲੱਕੀ ਦਾ, ਲੱਕੀ ਝੂਠ ਨਹੀਂ ਬੋਲ ਸਕਦਾ।
ਕੋਈ ਹੈ ਇਦਾਂ ਦਾ ਚੱਕਰ ਹੈ ਜ਼ਰੂਰ ਆ।
ਪੁੱਤ ਤੇ ਮੁੰਡਾ ਕਦੀ ਕੋਈ ਹੀ ਨਹੀਂ ਸੀ ਤੇਰੇ ਸਾ।
ਉਹਨੇ ਬੜਾ ਸਾਥ ਦਿੱਤਾ ਮੇਰਾ।
ਤੂੰ ਤੇ ਪੁੱਤ ਘਰ ਨਹੀਂ ਹਾਂ ਕਿਤੇ, ਕਿੰਨੀਆਂ ਗੱਲਾਂ ਕਰ ਗਏ ਆ ਉਹ ਇਹਨਾਂ ਕਰਕੇ, ਦੋਵਾਂ ਗੁਰਪ੍ਰੀਤ ਤੇ ਸੋਨੂ ਕਰਕੇ। ਆਪਣਾ ਤੇ ਪੁੱਤ ਕੋਈ ਗੱਲ ਹੀ ਨਹੀਂ ਸੀ। ਕਿੱਡਾ ਸੋਹਣਾ ਆਪਾਂ ਮਿਲਦੇ ਹਾਂ, ਵਰਤਦੇ ਹਾਂ, ਤੁਸੀਂ ਭਰਾਵਾਂ ਭਰਾਵਾਂ ਨੂੰ, ਤੂੰ ਤੇ ਲੱਕੀ, ਤੇ ਆ ਤੇ ਦੂਜਾ ਨਵਾਂ ਹੀ ਚੋਚਾ ਹੁਣ ਵੱਜ ਗਿਆ ਵਾ। ਮੈਂ ਤੇ ਆਪ ਆਨੀ ਟੈਨਸ਼ਨ ਆ ਵੀ ਕੌਣ ਪੈਸੇ ਭਰੂ ਉਹਨਾਂ ਦੇ ਇੰਨੇ ਪੈਸੇ। ਅਗਲੇ ਦਾ ਦੋ ਹਜ਼ਾਰ ਲੈ ਕੇ, ਦੋ ਲੱਖ ਲੈ ਕੇ ਆਂਦੇ, ਚਾਰ ਲੱਖ ਤੁਹਾਡਾ ਕਰਕੇ ਦਵਾਂਗੇ, ਹੁਣ ਕੌਣ ਭਰੂਗਾ?
ਤੂੰ ਫਿਕਰ ਨਾ ਕਰ ਮੰਮੀ, ਮੈਂ ਨਾ ਉਹਦੇ ਨਾਲ ਅਨਿਆਂ ਨਹੀਂ ਹੋਣ ਦਿੰਦਾ, ਕੋਈ ਧੱਕਾ ਨਹੀਂ ਹੋਣ ਦਿੰਦਾ ਉਹਦੇ ਨਾਲ, ਠੀਕ ਹੈ ਨਾ? ਮੈਂ ਆਪੇ ਕਰ ਲੂੰਗਾ, ਆਪੇ ਸਾਂਭ ਲੂੰਗਾ ਸਾਰਾ ਕੁਝ, ਠੀਕ ਹੈ ਨਾ? ਲੱਕੀ ਮੇਰਾ ਭਰਾ ਵਾ, ਯਾਰਾਂ ਯਾਰ ਹੈ, ਭਾਵੇਂ ਜਿੱਦਾਂ ਮਰਜ਼ੀ ਆ, ਬੜਾ ਪ੍ਰੇਮ ਮੇਰਾ ਉਹਦੇ ਨਾਲ, ਠੀਕ ਹੈ ਨਾ?
ਠੀਕ ਹੈ, ਠੀਕ ਹੈ,
ਕੁਛ ਨਹੀਂ ਹੋਣ ਦਿੰਦਾ, ਤੂੰ ਫਿਕਰ ਨਾ ਕਰ।
ਚੰਗਾ ਪੁੱਤ।
ਹਾਂ, ਨਹੀਂ ਮੈਂ ਕੱਲ ਇੱਥੇ ਜਦੋਂ ਆਏ ਸੀ ਨਾ, ਜੇ ਮੈਂ ਕਿਤੇ ਇੱਥੇ ਹੁੰਦਾ ਨਾ ਤਾਂ ਆਪਾਂ ਨਿਬੇੜ ਲੈਣਾ ਸੀ ਉੱਥੇ, ਸਾਰਾ ਕੁਝ ਹੋ ਜਾਣਾ ਸੀਗਾ, ਪਤਾ ਲੱਗਣਾ ਸੀ ਸਾਰਾ ਕੁਝ।
ਨਿਬੇੜ ਪੁੱਤ ਤੂੰ ਕੀ ਲੈਣਾ ਸੀ? ਆਪਣੇ ਕੋਲ ਤੇ ਚਾਰ ਲੱਖ ਰੁਪਈਆ ਅੰਦਰ ਰੱਖਿਆ ਸੀ ਵੀ ਜਿਹੜਾ ਆਪਾਂ ਨੂੰ ਕੱਢ ਕੇ ਦੇ ਦੇਣਾ ਸੀ ਵੀ ਲੈ ਪੁੱਤ ਲੈ ਜਾਓ।
ਚੱਲ ਕੱਢ ਕੇ ਨਹੀਂ ਦਿੰਦੇ ਮਾਤਾ, ਉਹ ਗੱਲ ਵੱਖਰੀ ਆ, ਪਰ ਇਹਨਾਂ ਦਾ ਪਤਾ ਲੱਗ ਜਾਂਦਾ ਨਾ ਵੀ ਜੇ ਉਹਨਾਂ ਨੇ ਮੂੰਹ ਤੇ ਕਿਹਾ ਵਾ ਤੇ ਪਤਾ ਤਾਂ ਲੱਗ ਜਾਂਦਾ ਨਾ ਇਹਨਾਂ ਨੇ ਕੋਈ ਹੇਰਾ ਫੇਰੀ ਕੀਤੀ ਇਹਨਾਂ ਨਾਲ, ਕੋਈ ਨਾ ਕੋਈ ਹੋਇਆ ਵਾ। ਹੁਣ ਜਿੱਦਾਂ ਕੱਲ ਬੋਲਣ ਦਾ ਸੀ ਮੇਰੇ ਸਾਹਮਣੇ, ਪੈਸੀ ਨਹੀਂ ਕੀਤਾ, ਅਸੀਂ ਇਦਾਂ ਕਰ ਸਕਦੇ ਆ ਇਹ ਉਹ, ਤੇ ਮੂੰਹ ਤੇ ਬੋਲ, ਜੇ ਝੂਠੇ ਹੁੰਦੇ ਨਾ ਤੈਨੂੰ ਆਪੇ ਨਹੀਂ ਬੋਲਣਾ।
ਪੁੱਤ ਹੋਈ ਨਾ ਗੁਰਪ੍ਰੀਤ ਕੱਲੀ ਸੀ ਨਾ, ਸੋਨੂ ਹੁੰਦਾ ਤੇ ਸਾਰੀ ਗੱਲ ਉਦੋਂ ਹੋ ਜਾਂਦੀ, ਨਾਲੇ ਤੂੰ ਹੁਣ ਗੱਲ ਤੇ ਕੋਈ ਹੋਈ ਨਾ ਫਿਰ। ਚੱਲ ਕੋਈ ਨਹੀਂ, ਹੁਣ ਵੇਖ ਲਈ ਫਿਰ।
ਮੈਂ ਮੈਂ ਕੋਈ ਗੱਲ ਨੀ, ਮਿਲ ਕੇ ਨਾ ਸਾਰੀ ਗੱਲ ਕਰ ਲੈਣੀ ਉਹਨਾਂ, ਪਤਾ ਲੱਗ ਜਾਣਾ ਵਾ।
ਠੀਕ। ਰਣਜੀਤ, ਮੇਰੇ ਮਨ 'ਚ ਇੱਕ ਗੱਲ ਆਉਣ ਡਈ ਆ, ਜੇ ਤੂੰ ਮੇਰੀ ਮੰਨੇ ਤੇ।
ਕੀ ਮੰਮੀ ਦੱਸੋ?
ਮੈਂ ਤੇ ਇਹ ਗੱਲ ਆਨੀ ਆ ਵੀ ਗੁਰਪ੍ਰੀਤ ਤੇ ਸੋਨੂ ਦਾ ਤਲਾਕ ਹੀ ਕਰਾ ਦਈਏ, ਸਿਆਪਾ ਹੀ ਨਿਬੇੜ ਦਈਏ।
ਤਲਾਕ ਕਰਾ ਦਈਏ? ਉਹ ਕਿਹੋ ਜਿਹੀ ਗੱਲਾਂ ਕਰਨ ਦੀ ਮਾਤਾ, ਮੇਰੀ ਗੱਲ ਸੁਣ, ਆ ਕਿਹੜਾ ਟਾਈਮ ਤਲਾਕ ਕਰਾਉਣ ਦਾ? ਏਡੇ ਏਡੇ ਜਵਾਕ ਹੋ ਗਏ ਇਹਨਾਂ ਦੇ ਹੈਂ। ਨਾਲੇ ਮੇਰੀ ਗੱਲ ਸੁਣ, ਜਦੋਂ ਦੋਵੇਂ ਆਪਸ ਆਪਸ ਵਿੱਚ ਖੁਸ਼ ਆ ਤੇ ਤਲਾਕ ਕਾਹਲੀ ਕਰਾਉਣਾ? ਨਾਲੇ ਦੋਵਾਂ ਚੋਂ ਇੱਕ ਨਾਲ ਗਲਤ ਹੋਵੇ ਨਾ ਤੇ ਤਲਾਕ ਕਰਾਉਣਾ ਚੰਗਾ ਵੀ ਲੱਗਦਾ ਵਾ। ਇੱਕ ਤੋਂ ਇੱਕ ਵੱਧ ਆ ਦੋਵੇਂ ਜਾਣੇ, ਦੋਵੇਂ ਠੱਗੀਆਂ ਦੇ, ਦੋਵੇਂ ਤਗੜੇ ਡਾਕੂ ਆ ਦੋਵੇਂ। ਗੱਲ ਕਾਹਦੀ ਆ, ਸਮਝਦਾਰ ਆ ਤੂੰ, ਸਾਰੀ ਗੱਲ ਸਮਝਣ ਦੀ ਮੇਰੀ।
ਹੈ ਤੇ ਡਾਕੂ ਆ, ਪਰ ਹੈ ਤੇ ਇਕੱਠੇ ਰਹਿੰਦੇ ਨੇ, ਆੜ ਆੜ ਹੋ ਜਾਣਗੇ ਤੇ ਸਿਆਪਾ ਨਿਬੜੂ, ਗੁਰਪ੍ਰੀਤ ਆਪਣੇ ਥਾਂ।
ਉਹ ਨਹੀਂ ਆਇਆ ਅੱਡ ਅੱਡ ਹੋ ਗਏ ਨਹੀਂ, ਹੋਰ ਕਿਹਦਾ ਜ਼ਿੰਦਗੀ ਬਰਬਾਦ ਕਰਨੀ ਕਿਸੇ ਦੀ।
ਇਹ ਵੀ ਪੁੱਤ ਤੇਰੀ ਗੱਲ ਸਹੀ ਆ।
ਇਹ ਗੱਲ ਸੁਣ, ਆ ਦਸ ਮਿੰਟ ਉੱਥੇ ਬਹੀਏ।
ਉੱਥੇ ਬਹਿਣਾ ਵਾ?
ਆਹੋ, ਆ ਜਾ, ਬਾਹਰ ਹੀ ਬਹਿ ਜਾਂਦੇ, ਆ ਜਾ। ਤੇਰੇ ਨਾਲ ਨਾ ਇੱਕ ਗੱਲ ਕਰਨੀ ਨਾਲੇ।
ਹੁਣ ਕਿਹੜੀ ਗੱਲ ਕਰਨੀ ਹੈ?
ਉਹ ਯਾਰ ਰਾਣੇ ਬੰਦੇ ਰਾਣੇ ਬਾਰੇ ਕਰਨੀ ਆ, ਇੱਥੇ ਬਹਿ ਸਹੀ, ਮੈਂ ਤੈਨੂੰ ਦੱਸਦਾ ਵਾਂ। ਇੱਥੇ ਬਹਿ ਜਾ।
ਦੱਸੋ ਕੀ ਕਹਿਣਾ?
ਉਹ ਯਾਰ, ਕੱਲ ਅਸੀਂ ਰਾਣੇ ਦੇ ਘਰ ਨਹੀਂ ਗਏ ਸੀ?
ਗਏ ਸਾਂ, ਦੱਸੋ ਅੱਗੇ।
ਮੈਂ ਨਾ ਤੈਨੂੰ ਇਹੋ ਕਹਿਣ ਲੱਗਾ ਸੀ ਕਿ ਮੈਂ ਆਪਾਂ ਆਂਟੀ ਤੇ ਤੇ ਉਹਦੀ ਘਰ ਦੀ ਤੇ ਐਵੇਂ ਬੋਲੇ।
ਮੈਂ ਵੀ ਸੋਚਿਆ ਸੀ ਘਰ ਆ ਕੇ ਕੀਤਾ ਤੇ ਆਪਾਂ ਗਲਤ ਆ। ਵੇਖੋ ਨਾ ਮੇਰੇ ਨਾਲ ਆਂਟੀ ਨੇ ਕਦੀ ਚੰਗੀ ਮਾੜੀ ਕੀਤੀ ਤੇ ਨਾ ਮੇਰੇ ਨਾਲ ਸ਼ੰਮੀ ਨੇ, ਤੇ ਰਾਣੇ ਭਾਜੀ ਤੇ ਵੈਸੇ ਨਹੀਂ ਬੋਲਦੇ, ਤੇ ਅਸੀਂ ਉਹ ਪਾਗਲ ਉਹਨਾਂ ਦੇ ਜਵਾਈ ਦੇ ਮਗਰ ਜਿਹੜਾ ਸਾਡਾ ਪੈਸਾ ਲੈ ਗਿਆ, ਉਹਨਾਂ ਨੂੰ ਬੁਰਾ ਭਲਾ ਕਹਿ ਆਏ।
ਗਲਤ ਉਹ ਯਾਰ ਉਹ ਰਾ ਉਹੀ ਨਾ ਰੱਬ ਵਰਗਾ ਮੇਰਾ ਯਾਰ ਰਾਣਾ, ਉਸ ਦਿਨ ਪੈਸੇ ਲੈਣ ਆਇਆ ਤੇ ਉਹਨੂੰ ਮੈਂ ਸਾਫ਼-ਸਾਫ਼ ਮਨਾ ਕਰਤਾ ਕਿ ਤੈਨੂੰ ਪੈਸੇ ਨਹੀਂ ਦੇਣੇ। ਮੈਨੂੰ ਇੰਨਾ ਪਛਤਾਵਾ ਹੋਣ ਡਿਆ ਨਾ ਵੀ ਯਾਰ ਉਹਨੂੰ ਕਿਉਂ ਮਨਾ ਕਰਤਾ। ਤੇ
ਇਹ 'ਚ ਪਛਤਾਵੇ ਵਾਲੀ ਕਿਹੜੀ ਗੱਲ ਆ? ਪਹਿਲਾਂ ਪੈਸੇ ਦੇਣ ਲੱਗੇ ਨਾ ਯਕੀਨ ਬਣਾਈਦਾ। ਪਹਿਲਾਂ ਤਾਂ ਉਹਦੇ ਵੇਖੋ ਜੀਜਾ ਲੈ ਗਿਆ ਸੀ ਪੈਸੇ, ਤੇ ਵੈਸੇ ਵੀ ਉਦੋਂ ਮੈਂ ਉੱਡੀ ਉੱਡੀ ਗੱਲ ਤੇ ਸੁਣੀ ਸੀ ਵੀ ਇਹ ਵੀ ਠੱਗੀਆਂ ਥੋੜੀਆਂ ਮਾਰਨ ਲੱਗ ਪਿਆ, ਤੇ ਮੈਂ ਤਾਂ ਮਨਾ ਕੀਤਾ ਵੀ ਪਤਾ ਨਹੀਂ ਦੋ ਲੱਖ ਮਿਲਣਾ ਕਿ ਨਹੀਂ ਮਿਲਣਾ, ਤੇ ਫਿਰ ਹੁਣ ਜੇ ਦੇ ਦਿੱਤਾ ਇਹਨੂੰ ਤੇ ਇਹ ਵੀ ਸਾਡੇ ਜਾਂਦੇ ਰਹਿਣੇ ਆ।
ਨਹੀਂ, ਪਰ ਰਾਣਾ ਕਿੱਥੇ ਠੱਗੀਆਂ ਠੋਰੀਆਂ ਮਾਰਦਾ, ਮਾਰੇ ਤੇ ਉਹਦੇ ਜੀਜੇ ਨੇ। ਤੇ
ਪਰ ਨਾ ਤੇ ਵਿੱਚ ਇਹਨਾਂ ਦਾ ਵੀ ਉਦੋਂ ਆ ਗਿਆ ਸੀ ਨਾ, ਇਹਨਾਂ ਨੇ ਵੀ ਪੈਸੇ ਪੂਸੇ ਲਾਏ ਸੀ, ਮੈਂ ਸੁਣਿਆ ਸੀ ਕਿਸੇ ਕੋਲ।
ਇਹ ਇਸੇ ਡਰ ਕਰਕੇ ਮੈਂ ਤੇਰੀ ਗੱਲ ਮੰਨ ਲਈ ਸੀ ਵੀ ਰਾਣੇ ਨੂੰ ਆਪਾਂ ਪੈਸੇ ਨਹੀਂ ਦੇਣੇ। ਪਰ ਯਾਰ ਮੈਂ ਕਹਿੰਦਾ ਪਿਆ ਰਾਣੇ ਨੂੰ ਇੱਕ ਵਾਰੀ ਮਿਲੀਏ।
ਰਾਣੇ ਨੂੰ ਗੱਲ ਤੇ ਤੁਹਾਡੀ ਸਹੀ ਆ, ਮਿਲਣਾ ਚਾਹੀਦਾ। ਪਤਾ ਤੇ ਉਹਨਾਂ ਨੂੰ ਲੱਗ ਹੀ ਗਿਆ ਉਹਨਾਂ ਘਰ ਜਾ ਕੇ ਵੀ ਉਹ ਦੋਵੇਂ ਜੀ ਆਏ ਸੀ ਤੇ ਵਾਧੂ ਬੋਲ ਕੇ ਗਏ ਹੈਗੇ ਆ।
ਹੂੰ। ਆਹੋ, ਤੇ ਉਹ ਤੇ ਆਂਟੀ ਨੇ ਦੱਸ ਹੀ ਦਿੱਤਾ ਹੋਣਾ ਵਾ।
ਤੇ ਉਹਨਾਂ ਨੇ ਕਹਿਣਾ ਚੰਗੇ ਆ ਇਹ, ਇਹਨਾਂ ਦੇ ਤੇ ਕਿਤੇ ਮੂੰਹ 'ਚ ਜ਼ਬਾਨ ਨਹੀਂ ਹੈਗੀ, ਆਪਾਂ ਤੇ ਕਦੀ ਉਹਨਾਂ ਨੂੰ ਫਾਲਤੂ ਬੋਲਿਆ ਹੀ ਨਹੀਂ।
ਉਹੀ ਨਾ ਮੇਰੇ
ਸਾਡਾ ਪਿਆਰ ਇੰਨਾ ਬਣਿਆ ਮਿੰਟ 'ਚ ਤੇ ਜਵਾਈ ਕਰਕੇ ਸਾਡਾ ਤੋੜ ਟੁੱਟ ਗਿਆ ਜੀ।
ਤੈਨੂੰ ਪਤਾ ਅਸੀਂ ਬਚਪਨ 'ਚ ਇਕੱਠੇ ਇਕੱਠੇ ਖੇਡਦੇ ਰਹੇ ਹਾਂ, ਇੱਕੋ ਸਕੂਲ ਪੜ੍ਹਦੇ ਰਹੇ ਹਾਂ ਤੇ ਇਕੱਠੇ ਇੱਕ ਦੂਜੇ ਦੇ ਟਿਫਨ 'ਚ ਰੋਟੀ ਖਾਂਦੇ ਰਹੇ ਹਾਂ।
ਮੈਨੂੰ ਪਤਾ ਵਾ, ਤੁਸੀਂ ਤਾਂ ਮੈਨੂੰ ਦੱਸਦੇ ਰਹੇ ਜੇ ਵੀ ਸਾਡਾ ਬਹੁਤ ਪਿਆਰ ਆ। ਮੈਂ ਤੁਹਾਡੇ ਕੋਲ ਜਦੋਂ ਦੀ ਵਿਆਹੀ ਉਹੀ ਸੁਣਨੀ ਆ, ਤੇ ਮੈਂ ਵੀ ਕਿਹਾ, ਮੈਂ ਕਿਹਾ ਚਲੋ ਠੀਕ ਆ, ਹੁੰਦਾ ਇੱਕ ਯਾਰ ਬੇਲੀ ਜਿਹੜਾ ਪੱਕਾ, ਜਿਹਦੇ ਨਾਲ ਸਾਰਾ ਦੁੱਖ ਸੁੱਖ ਕਰੀਦਾ, ਤੇ ਉਹ ਸੀ ਤੇ ਜਿਹੜਾ ਇਹਨਾਂ ਦੇ ਘਰ ਦੇ ਜਵਾਈ ਨੇ ਸਾਡਾ ਫੜ ਕੇ ਤੋੜ ਦਿੱਤਾ। ਹੁਣ ਤੇ ਮੈਂ ਉਹਨਾਂ ਦੇ ਘਰ ਕਿਵੇਂ ਜਾਵਾਂਗੀ, ਅੱਖਾਂ ਨਹੀਂ ਤਾਂ ਕਰ ਸਕਦੀ ਆਂਟੀ ਸਾਹਮਣੇ ਤੇ ਸ਼ੰਮੀ ਸਾਹਮਣੇ।
ਸਹੀ ਗੱਲ ਆ, ਆਪਾਂ ਗੱਲਾਂ ਉਹਨਾਂ ਨੂੰ ਕਾਫੀ ਕੀਤੀਆਂ ਤੇ ਮੈਨੂੰ ਲੱਗਦਾ ਜਿਹੜਾ ਇਹਨਾਂ ਦਾ ਜਵਾਈ ਨਾ, ਇਹਦੀ ਫੈਂਟੀ ਲਾਉਣੀ ਪੈਣੀ ਆ। ਪਹਿਲਾਂ ਇੱਕ ਵਾਰੀ ਰਾਣੇ ਨਾਲ ਗੱਲ ਕਰਕੇ ਨਾ ਇਹਨੂੰ ਮੈਂ ਯਾਰ ਇੱਕ ਵਾਰੀ ਗੱਲਾਂ ਜ਼ਰੂਰ ਕਰਨੀਆਂ ਵਾ।
ਉਹਨਾਂ ਨੂੰ ਕਿਹੜੇ ਇਹੋ ਹੀ ਗੱਲ ਜੇ ਤੁਸੀਂ ਮੈਨੂੰ ਪਹਿਲੋਂ ਕਹਿ ਦਿੰਦੇ ਨਾ ਵੀ ਉਹਦੇ ਨਾਲ ਗੱਲ ਕਰ ਲਈਏ ਰਾਣੇ ਨਾਲ, ਤੇ ਅਸੀਂ ਨਾ ਹੀ ਕਰਦੇ, ਨਾ ਹੀ ਜਾਂਦੇ, ਨਾ ਹੀ ਆਪਾਂ ਬੁਰੇ ਬਣਦੇ। ਉਹਨਾਂ ਪਹਿਲੋਂ ਗੱਲ ਉਹਦੇ ਨਾਲ ਕਰ ਲੈਂਦੇ ਭਾਜੀ ਨਾ, ਤੇ ਫਿਰ ਆਪੇ ਉਹ ਆਪਣੀ ਜਵਾਈ ਨੂੰ ਪੁੱਛਦੇ ਵੀ ਤੂੰ ਕਿਉਂ ਪੈਸੇ ਲਏ।
ਉਹੀ ਨਾ ਸੋਚ ਉਹੀ ਉਹੀ ਸੋਚਣ ਡਿਆ ਹੁਣ ਮੈਂ ਕਿਹੜੇ ਮੂੰਹ ਨਾਲ ਜਾਵਾਂ, ਕਿਹੜੇ ਮੂੰਹ ਨਾਲ ਰਾਣੇ ਨੂੰ ਫੋਨ ਕਰਾਂ। ਮੇਰਾ ਬੜਾ ਦਿਲ ਕਰਨ ਡਿਆ ਸੀ ਉਹਨੂੰ ਮਿਲਣ ਨੂੰ, ਪਰ ਕੀ ਕਰਾਂ, ਮਜਬੂਰ ਆ।
ਚਲੋ ਮੈਂ ਤਾਂ ਤੁਹਾਨੂੰ ਇਹੀ ਸਲਾਹ ਦਿੰਦੀ ਆ, ਇੱਕ ਦੋ ਦਿਨ ਵੇਖ ਲਓ, ਕੀ ਪਤਾ ਉਹਨਾਂ ਦੇ ਘਰਦਿਆਂ ਨੇ ਉਹਨਾਂ ਨੂੰ ਦੱਸਿਆ ਤੇ ਕੀ ਪਤਾ ਉਹ ਆਪ ਹੀ ਆ ਜਾਣ ਤੇ ਜਾਂ ਫੋਨ ਆ ਜੇ।
ਪਰ ਮੈਨੂੰ ਇੰਨਾ ਪਤਾ ਵਾ ਵੀ ਰਾਣੇ ਨੇ ਗੁੱਸਾ ਜ਼ਰੂਰ ਕੀਤਾ ਹੋਣਾ, ਕਿਉਂਕਿ ਉਹਦੀ ਵਿਚਾਰੇ ਦੀ ਕੋਈ ਗਲਤੀ ਵੀ ਨਹੀਂ ਸੀ।
ਗੁੱਸਾ ਬਣਦਾ ਵੀ ਆ, ਕੀਤਾ ਕਿ ਬਣਦਾ ਵੀ ਹੁਣ ਸਾਡੇ ਘਰ ਹੀ ਆ, ਕੋਈ ਇਸ ਤਰ੍ਹਾਂ ਆਵੇ ਤੇ ਬੋਲ ਕੇ ਜਾਏ ਸਾਡੇ ਜਵਾਈ ਨੇ ਪੈ ਤੇ ਆਪਾਂ ਨਾ ਉਹਦੇ ਤੇ ਬੋਲੀਏ, ਸਾਨੂੰ ਵੀ ਤੇ ਗੁੱਸਾ ਆਵੇ। ਇਸੇ ਤਰ੍ਹਾਂ ਉਹ ਹੀ ਆ।
ਮੈਨੂੰ ਤੇ ਯਾਰ ਟੈਨਸ਼ਨ ਪਈ ਆ, ਹੁਣ ਕੀ ਕਿਸ ਤਰ੍ਹਾਂ ਜਾਈਏ ਉਹਦੇ ਘਰ।
ਮੈਂ ਤਾਂ ਤੁਹਾਨੂੰ ਇਹੀ ਕਹਿੰਦੀ ਹਾਂ, ਇੱਕ ਦੋ ਦਿਨ ਵੇਖ ਲਓ, ਸ਼ਾਇਦ ਫੋਨ ਆ ਜਾਵੇ। ਜੇ ਫੋਨ ਆ ਗਿਆ ਨਾ, ਜੇ ਤੁਹਾਨੂੰ ਕਹਿਣਗੇ ਵੀ ਨਾ ਵੀ ਆ ਜਾਓ ਮਿਲ ਲਓ, ਤੇ ਤੁਸੀਂ ਜਾ ਕੇ ਮਿਲ ਆਇਓ ਹੁਣ।
ਮੈਂ ਵੀ ਇਹੋ ਸੋਚਦਾ ਪਿਆ ਵਾਂ, ਸਹੀ ਗੱਲ ਆ, ਇੱਕ ਦੋ ਦਿਨ ਵੇਖ ਲੈਂਦੇ ਆ। ਇੱਕ ਗੱਲ ਹੈਗੀ ਆ, ਇਹਨਾਂ ਦੇ ਜਵਾਈ ਨੂੰ ਸਿੱਧਾ ਕਰਨਾ ਪੈਣਾ ਵਾ। ਮੈਨੂੰ ਉਹ 'ਤੇ ਗੁੱਸਾ ਬੜਾ ਵਾ।
ਚਲੋ ਤੁਸੀਂ ਉਹਨਾਂ ਨੂੰ ਨਾਲ ਲਿਓ।
ਮੈਂ ਪਤਾ ਨਹੀਂ, ਮੈਨੂੰ ਇਹ ਨਹੀਂ ਸਮਝ ਆਈ ਕਿ ਮੇਰਾ ਦਿਮਾਗ ਕਿਉਂ ਨਹੀਂ ਕੰਮ ਕੀਤਾ ਜਦੋਂ ਪੈਸੇ ਮੰਗਣ ਦਿਆ ਸੀ। ਪਤਾ ਨਹੀਂ ਕਿਉਂ ਮੇਰੇ ਮਨ 'ਚ ਲਾਲਚ ਆ ਗਿਆ ਵੀ ਹਾਏ ਯਾਰ, ਦੋ ਦਾ ਚਾਰ ਲੱਖ ਆ ਜਾਣਾ ਵਾ। ਇੱਕ ਜਿਹੜਾ ਲਾਲਚ ਨਾ, ਇਹ ਲਾਲਚ ਬੁਰੀ ਬਲਾ ਵਾ।
ਫਿਰ ਉਹ ਬੁਲਾ, ਚਲ ਆ ਜਾਓ, ਗਰਮੀ ਬੜੀ ਜੇ। ਤੇ ਫੋਨ ਦੇਖੋ ਰਾਣੇ ਭਾਜੀ ਦਾ ਇੱਕ ਦੋ ਦਿਨ, ਤੇ ਜੇ ਫੋਨ ਆਏਗਾ ਨਾ ਤੁਹਾਨੂੰ ਮਿਲਣ ਵਾਸਤੇ ਜਾਂ ਘਰ ਆਉਣ ਵਾਸਤੇ ਕਹਿਣਗੇ, ਮਨਾ ਨਾ ਕਰਿਓ। ਉਹਨਾਂ ਨੂੰ ਆਉਂਦੇ ਅਸੀਂ ਬਹਿ ਕੇ ਸਾਰੀ ਗੱਲ ਉਹਨਾਂ ਨਾਲ ਕਰ ਲਾਂਗੇ।
ਅੱਛਾ, ਮੇਰੀ ਸੁਣ ਗੱਲ, ਜੇ ਤੇ ਹੁਣ ਰਾਣਾ ਆਏਗਾ ਨਾ, ਉਹਨੂੰ ਚਾਹ ਜ਼ਰੂਰ ਪਿਉਣੀ ਆ, ਠੀਕ ਆ?
ਚਾਹ ਇਹ ਹੁਣ ਤੁਸੀਂ ਮੈਨੂੰ ਦੱਸਣ ਵਾਲੀ ਗੱਲ ਹੈ? ਮੈਂ ਆਪੇ ਸਭ ਕੁਝ ਸਾਂਭ ਲਾਂਗੀ।
ਨਹੀਂ ਯਾਰ, ਉਸ ਦਿਨ ਮੈਨੂੰ ਚੰਗਾ ਨਹੀਂ ਲੱਗਾ,
ਜੇ ਰੋਟੀ ਦਾ ਟਾਈਮ ਹੋਏਗਾ, ਮੈਂ ਰੋਟੀ ਵੀ ਖਵਾ ਕੇ ਭੇਜਾਂਗੀ। ਆ ਜਾਓ,
ਉਸ ਦਿਨ ਉਹਨੂੰ ਮੀਂਹ ਦੇ ਵਿੱਚ ਹੀ ਬਿਛਾ ਬਿਠਾ ਛੱਡਿਆ।
ਚਲ ਆ ਜਾਓ ਹੁਣ, ਕੋਈ ਗੱਲ ਨੀ।
ਚਲ ਆ ਜਾ, ਅੰਦਰ ਬੈਠੇ, ਬਾਹਰ ਤੇ ਮੱਖੀਆਂ ਬੜੀਆਂ।